ਦੋ ਹਜ਼ਾਰ ਸਤਾਰਾਂ ਦੀ ਵਿਧਾਨ ਸਭਾ ਚੋਣ ਬੜੀ ਰੌਚਕ ਹੋਣ ਜਾ ਰਹੀ ਹੈ, ਕਿਉਂਕਿ ਇਸ ਵਾਰ ਰਵਾਇਤੀ ਪਾਰਟੀਆਂ ਕਾਂਗਰਸ ਅਤੇ ਅਕਾਲੀ ਦਲ ਤੋਂ ਬਿਨਾਂ ਆਮ ਆਦਮੀ ਪਾਰਟੀ, ਸਵਰਾਜ ਅਭਿਆਨ ਅਤੇ ਟੀਮ ਇਨਸਾਫ ਮੈਦਾਨ ਦੇ ਅੰਦਰ ਆ। ਸਾਡੇ ਨਾਲ ਅੱਜ ਟੀਮ ਇਨਸਾਫ ਦੇ ਮੁਖੀ ਸਿਮਰਜੀਤ ਬੈਂਸ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੈਂਸ ਸਾਹਿਬ, ਸਭ ਤੋਂ ਪਹਿਲਾ ਸਵਾਲ ਇਹ ਕਿ ਆਮ ਆਦਮੀ ਪਾਰਟੀ ਨਾਲ ਤੁਹਾਡੀ ਦਾਲ ਕਿਉਂ ਨਹੀਂ ਗਲ ਰਹੀ?
ਸੋ ਯਾਦਵਿੰਦਰ ਜੀ, ਧੰਨਵਾਦ ਕਰਦਾ ਤੁਹਾਡਾ, ਤੁਸੀਂ ਟਾਈਮ ਦਿੱਤਾ। ਨਾ ਦਾਲ ਗਲਣ ਵਾਲੀ ਗੱਲ ਨਹੀਂ। ਮੈਂ ਪਹਿਲਾਂ ਵੀ ਮੀਡੀਆ ਐਂਡ ਪ੍ਰੈਸ ਨੇ ਬੜੀ ਵਾਰੀ ਮੈਨੂੰ ਇਹ ਸਵਾਲ ਕੀਤਾ ਤੇ ਮੈਂ ਬੜਾ ਫਰਾਖ ਦਿਲੀ ਨਾਲ, ਬੜਾ ਖੁੱਲ੍ਹੇ ਡੁੱਲੇ ਸੁਭਾਅ ਵਾਲਾ, ਮੈਂ ਕਦੇ ਕੋਈ ਪੋਲੀਟੀਸ਼ਨ ਨਹੀਂ ਗਾ। ਪੋਲੀਟੀਸ਼ਨ ਕਰ ਦਿੰਦੇ ਆ ਗੋਲ ਮੋਲ ਗੱਲਾਂ। ਮੇਰੀ ਜ਼ਰੂਰ ਉਹਨਾਂ ਨਾਲ ਪੋਜ਼ੀਟਿਵ ਵੇ ਦੇ ਵਿੱਚ ਗੱਲ ਹੋਈ ਹੈ ਤੇ ਅੱਜ ਵੀ ਕੋਈ ਨੈਗੇਟਿਵਿਟੀ ਨਹੀਂ, ਅੱਜ ਵੀ ਪੋਜ਼ੀਟਿਵ ਆ। ਜੇ ਮੈਂ ਪੋਜ਼ੀਟਿਵ ਆ, ਦੇ ਆਲਸੋ ਪੋਜ਼ੀਟਿਵ।
ਆਮ ਆਦਮੀ ਪਾਰਟੀ ਨਾਲ ਬੈਂਸ ਸਾਹਿਬ ਤੁਹਾਡੀ ਟਾਕ ਕੀ ਹੋਈ ਹੈਗੀ ਪਿਛਲੇ ਦਿਨਾਂ 'ਚ? ਜੋ ਤੁਹਾਡੀ ਟਾਕ ਹੋਈ, ਤੁਸੀਂ ਕਹਿ ਰਹੇ ਹੋ ਪੋਜ਼ਿਟਿਵ ਆ, ਉਹ ਕੀ ਟਾਕ ਸੀ? ਕੀ ਤੁਸੀਂ ਉਹਨਾਂ ਤੋਂ ਮੰਗਿਆ? ਕਿਸ ਗੱਲ ਦੇ ਉੱਤੇ ਉਹ ਖੜੇ ਨੇ?
ਸੋ ਜਿਹੜਾ ਮੰਗਣ ਤੇ ਦੇਣ ਵਾਲੀ ਗੱਲ ਆ ਨਾ ਜੀ, ਮੰਗਣ ਤੇ ਦੇਣ ਵਾਲੀ ਗੱਲ ਉੱਤੇ ਨਹੀਂ, ਇੱਕ ਸਿਧਾਂਤ ਹੁੰਦੇ ਆ। ਜੇ ਉਹਨਾਂ ਦੇ ਸਿਧਾਂਤ ਆ, ਉਹਨਾਂ ਦਾ ਸਿਧਾਂਤ ਹੈਗਾ ਕਰਪਸ਼ਨ ਫਰੀ, ਤੇ ਮੈਂ ਉਸ ਪ੍ਰਿੰਸੀਪਲ ਦੇ ਉੱਤੇ, ਉਹਨਾਂ ਕੋਲ ਤਾਂ ਏਜੰਡਾ ਨਾ ਵੀ ਅਸੀਂ ਕਰਪਸ਼ਨ ਫਰੀ ਜਿਹੜਾ ਲੈ ਕੇ ਆਵਾਂਗੇ, ਸਾਡੇ ਨੁਮਾਇੰਦੇ ਬੜੇ ਓਨੈਸਟੀ ਦੇ ਨਾਲ ਕੰਮ ਕਰਨਗੇ, ਤੇ ਅਸੀਂ ਉਹਦੇ ਤੇ ਸਤਾਰਾਂ ਸਾਲ ਤੋਂ ਪਹਿਰਾ ਦੇ ਰਹੇ ਹਾਂ। ਇਹ ਤਾਂ ਵਾਹਿਗੁਰੂ ਦੀ ਕਿਰਪਾ ਵੀ ਉਹ ਕਦੇ ਜਿਹੜੀ ਚਿੱਟੀ ਚਾਦਰ ਲੋਕਾਂ ਨੇ ਨੁਮਾਇੰਦਗੀ ਦਿੱਤੀ, ਉਹਦੇ ਤੇ ਕਦੇ ਕਰਪਸ਼ਨ ਦਾ ਧੱਬਾ ਨਹੀਂ ਲੱਗਦਾ। ਤੁਸੀਂ ਗੱਲ ਕੀਤੀ ਹੈ ਪੋਜ਼ੀਟਿਵ ਵੇ ਦੀ। ਕਿਸੇ ਵੀ ਗੱਲ ਨੂੰ ਸਿਰੇ ਚੜ੍ਹਨ ਵਾਸਤੇ ਟਾਈਮ ਲੱਗਦਾ ਹੁੰਦਾ। ਜਿੱਥੇ ਕੈਲੀਬਰ ਹੋਵੇ, ਜਿੱਥੇ ਆਪਣਾ ਇੱਕ ਸੰਗਠਨ ਹੋਵੇ। ਮੇਰਾ ਇਕੱਲੇ ਦਾ ਤਾਂ ਕੋਈ ਫੈਸਲਾ ਨਹੀਂ, ਮੈਂ ਇਕੱਲੇ ਨੇ ਫੈਸਲਾ ਲੈਣਾ ਹੋਵੇ ਤੇ ਹੋ ਸਕਦਾ ਮੈਂ ਫੈਸਲਾ ਤੁਰੰਤ ਕਰ ਜਾਂ, ਤੇ ਜਿੱਥੇ ਟੀਮ ਹੋਵੇ, ਇੱਕ ਸੰਗਠਨ ਹੋਵੇ, ਸੰਗਠਨ ਦਾ ਦੂਸਰੇ ਸੰਗਠਨ ਦੇ ਨਾਲ ਫੈਸਲਾ ਟੇਕਸ ਸਮ ਟਾਈਮ। ਸੋ ਮੈਂ ਇਹ ਕਿਹਾ ਕਿ ਪੋਜ਼ੀਟਿਵ ਦਿਸ਼ਾ ਦੇ ਵਿੱਚ ਆ। ਜੇ ਮੈਨੂੰ ਲੱਗਦਾ ਕਿ ਵੀ ਕੋਈ ਨੈਗੇਟਿਵਿਟੀ ਹੈ ਤੇ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦਾ ਵੀ ਵੀ ਨੈਗੇਟਿਵਿਟੀ ਆ। ਪਰ ਮੈਂ ਇਹ ਜ਼ਰੂਰ ਗੱਲ ਕਹਿਣੀ ਚਾਹੁੰਦਾ ਕਿ ਲੁਧਿਆਣਾ ਸਾਡੀ ਕਰਮ ਭੂਮੀ ਆ। ਲੁਧਿਆਣਾ ਦੇ ਤਕਰੀਬਨ ਚੌਦਾਂ ਹਲਕੇ ਤਾਂ ਸਾਡੇ ਜਿਹੜੇ ਆ ਜ਼ਿਲ੍ਹੇ ਦੇ, ਪੈਰੀਫੇਰੀ ਦੇ ਰਲਾ ਲਈਏ ਤੇ ਵੀਹ ਹਲਕੇ ਬਣ ਜਾਂਦੇ ਆ, ਜਿੱਥੇ ਲੋਕਾਂ ਦਾ ਵੱਡੀ ਪੱਧਰ ਤੇ ਸਪੋਰਟ ਤੇ ਸਾਥ ਹੈ।
ਇਹ ਵੀ ਪਤਾ ਲੱਗਿਆ ਸੀਗਾ ਕਿ ਤੁਹਾਡਾ ਇੰਟਰਸਟ ਹੈਗਾ, ਤੁਸੀਂ ਆਮ ਆਦਮੀ ਪਾਰਟੀ ਨੇ ਇਸ ਤਰ੍ਹਾਂ ਦੀ ਟਾਕ ਚੋਂ ਕਿ ਹਲਕੇ ਸਾਨੂੰ ਦਿੱਤੇ ਜਾਣ ਜਾਂ ਇਹਨਾਂ ਦੇ ਉੱਤੇ ਕੰਸੈਂਟ ਬਣਾਇਆ ਜਾਵੇ, ਕੁਝ ਕੈਂਡੀਡੇਟ ਉਹਨਾਂ ਦੇ ਹੋਣ, ਕੁਝ ਤੁਹਾਡੇ ਹੋਣ, ਤਾਂ ਕਿ ਇਹ ਸਾਰੀਆਂ ਸੀਟਾਂ ਜਿੱਤੀਆਂ ਜਾਣ।
ਸੋ ਬ੍ਰਦਰ, ਇਹ ਜਿਹੜਾ ਇਸ਼ੂ ਹੈਗਾ ਨਾ ਕੈਂਡੀਡੇਟ ਵਾਲਾ, ਉਹ ਮੁਨਹੱਸਰ ਕਰਦਾ ਕੈਂਡੀਡੇਟ ਦੇ ਸੈਲਫ ਕਰੈਕਟਰ ਦੇ ਉੱਤੇ ਕਿ ਉਹ ਕੈਂਡੀਡੇਟ ਜਿੱਤਣ ਵਿਨਿੰਗ ਕੰਡੀਸ਼ਨ ਦੇ ਵਿੱਚ ਕੌਣ ਆ, ਲੋਕਾਂ ਦੀ ਪਸੰਦੀਦਾ ਨਜ਼ਰ ਉਹਦੇ ਉੱਤੇ ਕਿੱਡੀ ਕੁ ਆ।
ਸੋ ਕੈਂਡੀਡੇਟ ਤੇ ਨਿਰਭਰ ਆ। ਮੇਰੀ ਗੱਲ ਉਹਨਾਂ ਨਾਲ ਹੋਈ ਆ, ਮੈਂ ਉਹ ਵੀ ਇਸ ਗੱਲ ਨੂੰ ਅਸੈਪਟ ਕਰਦੇ ਆ ਤੇ ਮੈਂ ਵੀ ਕਰਦਾ ਵੀ ਜਿਹੜਾ ਆਲਰੇਡੀ ਲੋਕਾਂ ਦੇ ਵਿੱਚ ਵਿਚਰ ਰਿਹਾ, ਕੋਈ ਉਹਦੀ ਸਮਾਜਿਕ ਪਰਸਨੈਲਿਟੀ, ਉਹਦੀ ਇੱਕ ਸਮਾਜਿਕ ਚੰਗੀ ਛਵੀ ਹੈਗੀ ਆ, ਜਿੱਤਣ ਦੀ ਹੈਸੀਅਤ ਰੱਖਦਾ, ਲੋਕ ਉਹਨੂੰ ਪਿਆਰ ਕਰਦੇ, ਤਾਂ ਐਸੇ ਕੈਂਡੀਡੇਟ ਲੈ ਕੇ ਆਵਾਂਗੇ। ਕੋਈ ਉਹਦੇ 'ਚ ਇਹ ਨਹੀਂ ਹੈਗਾ ਵੀ ਆਪਾਂ ਕਿਸੇ ਗੱਲ ਦੇ ਉੱਤੇ, ਮੈਂ ਪਹਿਲਾਂ ਦੱਸ ਕੇ ਹਟਿਆ ਵੀ ਕੋਈ ਨੈਗੇਟਿਵ ਨਹੀਂ, ਪੋਜ਼ੀਟਿਵ ਆ, ਬਟ ਸਮਾਂ ਜ਼ਰੂਰ ਕਿਸੇ ਗੱਲ ਨੂੰ ਆਪਾਂ ਕਹੀਏ ਕਿ ਦੋ ਸੰਗਠਨਾਂ ਨੇ
ਵੀਹ ਸੀਟਾਂ ਨੇ ਜਿਹੜੀਆਂ, ਇਹਨਾਂ ਚੋਂ ਬੈਂਸ ਸਾਹਿਬ ਤੁਹਾਨੂੰ ਕੀ ਲੱਗਦਾਗਾ ਕਿ ਵੀਹ ਸੀਟਾਂ ਚੋਂ ਤੁਹਾਡੇ ਕੋਲ ਇਹੋ ਜਿਹੇ ਕਿੰਨੇ ਕੈਂਡੀਡੇਟ ਨੇ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਚੰਗੇ ਕੈਂਡੀਡੇਟ ਨੇ, ਸਾਫ਼ ਨੇ, ਇਹੋ ਜਿਹੇ ਕਿੰਨੇ ਕੈਂਡੀਡੇਟ ਤੁਸੀਂ ਦੇ ਸਕਦੇ ਹੋ ਵੀਹ ਸੀਟਾਂ ਦੇ ਉੱਤੇ ਪਾਰਟੀ ਨੂੰ? ਇਹ ਕਿਹਾ ਤੁਸੀਂ ਆਮ ਆਦਮੀ ਪਾਰਟੀ ਨੂੰ?
ਵੀਹ ਦੇ ਉੱਤੇ ਤਾਂ ਜੇ ਸਤਾਰਾਂ ਸਾਲ ਦੇ ਵਿੱਚ ਜ਼ਿਲ੍ਹਾ ਕੰਪਲੀਟ ਨਾ ਹੋਵੇ ਤੇ ਮੈਂ ਕਹਿੰਦਾ ਫਿਰ ਤਾਂ ਸੇਵਾ ਵਾਲਾ ਮਿਸ਼ਨ ਵੀ ਅਧੂਰਾ ਰਹਿ ਜਾਂਦਾ। ਵੀਹ ਹਲਕਿਆਂ ਦੇ ਵਿੱਚ ਚੰਗੇ ਜਿਹੜੇ ਗੁੱਡ ਕਰੈਕਟਰ ਨੇ, ਜਿਹੜੇ ਲੋਕਾਂ ਦੀ ਦਿਆਨਤਦਾਰੀ, ਇਮਾਨਦਾਰੀ ਦੇ ਨਾਲ, ਡੈਡੀਕੇਟਡ ਤਰੀਕੇ ਦੇ ਨਾਲ ਸੇਵਾ ਕਰਦੇ ਆ, ਉਹ ਨੇ। ਮੈਂ ਇਹ ਵੀ ਨਹੀਂ ਇਹ ਵੀ ਨਹੀਂ ਮੈਂ ਤੁਹਾਨੂੰ ਕਹਿੰਦਾ ਕਿ ਪੰਜਾਬ ਦੇ ਬਾਕੀ ਬਚਦੇ ਇੱਕ ਸੌ ਸਤਾਰਾਂ ਹਲਕੇ ਆ, ਬਾਕੀ ਵੀਹਾਂ ਤੋਂ ਬਚਦੇ ਹਲਕਿਆਂ ਦੇ ਅੰਦਰ ਵੀ ਕੋਈ ਪੰਜ ਪੰਜ ਚਾਰ ਚਾਰ ਹਜ਼ਾਰ ਦੀ ਹੈਸੀਅਤ ਟੀਮ ਇਨਸਾਫ ਦੀ ਜ਼ਰੂਰ ਹੈ, ਕਿਉਂਕਿ ਮੈਂ ਗੁਰਦਾਸਪੁਰ ਜਾਂਦਾ, ਉੱਥੇ ਬਹੁਤ ਵਧੀਆ ਟੀਮ ਆ ਸਾਡੀ, ਔਰ ਰੋਪੜ ਦੇ ਵਿੱਚ ਵਧੀਆ ਟੀਮ ਆ, ਦੂਸਰੇ ਜ਼ਿਲ੍ਹਿਆਂ ਦੇ ਵਿੱਚ ਨਵਾਂ ਸ਼ਹਿਰ ਜਾਂਦਾ, ਉੱਥੇ ਬਹੁਤ ਤਗੜੀ ਟੀਮ ਹੈ।
ਪਰ ਜਿਹੜੀ ਆਮ ਆਦਮੀ ਪਾਰਟੀ, ਤੁਹਾਨੂੰ ਲੱਗਦਾ ਨਹੀਂਗਾ ਕਿ ਜਦੋਂ ਖਹਿਰਾ ਸ਼ਾਮਲ ਹੁੰਦੇ ਨੇ ਤਾਂ ਉਹ ਇੱਕ ਸਟੇਟਮੈਂਟ ਦਿੰਦੇ ਨੇ ਕਿ ਮੈਂ ਭੁਲੱਥ ਤੋਂ ਚੋਣ ਲੜੂੰਗਾ, ਤੇ ਦੁਰਗੇਸ਼ ਪਾਠਕ ਦੀ ਅੱਗੋਂ ਸਟੇਟਮੈਂਟ ਆ ਜਾਂਦੀ ਆ ਕਿ ਕਿਸ ਨੇ ਕਿਹਾ ਇਹ ਚੋਣ ਲੜੂਗਾ, ਚੋਣ ਲੜਾਉਣੀ ਜਾਂ ਨਹੀਂ ਲੜਾਉਣੀ ਆਮ ਆਦਮੀ ਪਾਰਟੀ ਤੈਅ ਕਰੂ। ਜਿਹੜੀ ਖਹਿਰਾ ਨੂੰ ਇੱਕ ਸੀਟ ਦੇਣ ਲਈ ਤਿਆਰ ਨਹੀਂ, ਉਹ ਤੁਹਾਨੂੰ ਵੀਹ ਸੀਟਾਂ ਕਿਵੇਂ ਦੇ ਦੂਗੀ?
ਮੈਂ ਦੇਖੋ ਮੇਰੀ ਗੱਲ ਸੁਣੋ, ਖਹਿਰਾ ਸਾਹਿਬ ਦਾ ਜਵਾਬ ਤਾਂ ਵੀ ਖਹਿਰਾ ਸਾਹਿਬ ਦੇ ਸਕਦੇ ਆ, ਪਰ ਜਦੋਂ ਇੱਕ ਪਾਰਟੀ ਫਰੇਮਿੰਗ ਦੇ ਵਿੱਚ ਬੰਦਾ ਹੋਵੇ ਤੇ ਫਿਰ ਉਹ ਪਾਰਟੀ ਦੀ ਜਿਹੜੀ ਮੁਖੀ ਜਾਂ ਪਾਰਟੀ ਦੀ ਕੋਈ ਜਿਹੜੀ ਕਮੇਟੀ ਬਣਦੀ ਆ ਟਿਕਟਾਂ ਵੰਡਣ ਵਾਸਤੇ, ਤਾਂ ਉਹਨੇ ਡਿਸਾਈਡ ਕਰਨਾ ਹੁੰਦਾ। ਡਿਸਾਈਡ ਤਾਂ ਉਹਨੇ ਕਰਨਾ ਨਾ ਜਦੋਂ ਪਾਰਟੀ ਦੇ ਵਿੱਚ ਆ। ਤੁਸੀਂ ਇੱਕ ਤੇ ਵੀਹ ਦੀ ਗੱਲ ਕੀਤੀ ਆ, ਮੈਂ ਤੁਹਾਨੂੰ ਇਹ ਗੱਲ ਦਾਅਵੇ ਨਾਲ ਕਹਿ ਸਕਦਾ, ਨੌ ਸੀਟਾਂ ਦਾ ਤਜਰਬਾ ਤਾਂ ਮੇਰੇ ਕੋਲ ਹੈ ਨਾ। ਮੈਂ ਲੋਕ ਸਭਾ ਦੀ ਇਲੈਕਸ਼ਨ ਲੜੀ, ਸਵਾ ਦੋ ਲੱਖ ਦੇ ਕਰੀਬ ਵੋਟ ਪਏ ਆ, ਸੈਮੀ ਫਾਈਨਲ ਖੇਡ ਕੇ ਹਟਿਆ ਨਾ। ਤੇ ਟੀਮ ਇਨਸਾਫ ਦੇ ਸਾਰੇ ਮੈਂਬਰ ਸਮੇਤ ਮੇਰੇ ਜਿੰਨੇ ਸਤਿਕਾਰਯੋਗ ਸਾਡੇ ਲੋਕਾਂ ਦੇ ਪ੍ਰਤੀਨਿਧ ਨੇ, ਕੌਂਸਲਰ ਨੇ, ਸਰਪੰਚ ਨੇ, ਬੜੇ ਡੈਡੀਕੇਟਡ ਹੋ ਕੇ ਸੇਵਾ ਕਰਦੇ ਆ। ਤੁਸੀਂ ਇੱਕ ਤੇ ਵੀਹ ਦਾ ਕੰਪੈਰੀਜ਼ਨ ਖਹਿਰਾ ਜੀ ਵਾਲਾ ਨਾ ਕਰੋ।
ਮੈਂ ਕੰਪੈਰੀਜ਼ਨ ਤਾਂ ਕਰ ਰਿਹਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਅੰਡਰਸਟੈਂਡਿੰਗ, ਜਿਹੜੀ ਤੁਹਾਡੀ ਟਾਕ ਚੱਲ ਰਹੀ ਹੈਗੀ, ਆਮ ਆਦਮੀ ਪਾਰਟੀ ਤਾਂ ਇੱਕ ਸੀਟ ਦੇ ਉੱਤੇ ਕਹਿੰਦੀ ਹੈ ਕਿ ਉਹ ਅਸੀਂ ਤੈਅ ਕਰਾਂਗੇ ਦੇਣੀ ਆ ਜਾਂ ਨਹੀਂ ਦੇਣੀ।
ਲੋ
ਤੁਹਾਡੀ ਜਿਹੜੀ ਟਾਕ ਚੱਲ ਰਹੀ ਹੈ, ਅਗਰ ਉਹ 'ਚ ਸ਼ਰਤ ਆ ਗਈ ਕਿ ਇਹ ਸਾਡੀਆਂ ਸ਼ਰਤ ਨਹੀਂ ਤਾਂ ਇੱਕ ਗੱਲਬਾਤ ਚੱਲ ਰਹੀ ਹੈ ਕਿ ਸਾਡੀਆਂ ਸੀਟਾਂ ਨੇ, ਇਹਨਾਂ ਦੇ ਉੱਤੇ ਕਿਉਂ ਨਾ ਅਸੀਂ ਲੜ ਲਈਏ ਜਾਂ ਸਾਡੇ ਬੰਦੇ ਲੜ ਲੈਣ, ਉਹ ਤਾਂ ਇੱਕ ਸੀਟ ਦੇਣ ਨੂੰ ਤਿਆਰ ਨਹੀਂ, ਵੀਹ ਕਿੱਥੋਂ ਦੇ ਦੇਣਗੇ?
ਜੇ ਉਹ ਤਿਆਰ ਨਹੀਂ ਤੇ ਅਸੀਂ ਕਿਹੜਾ ਕੋਈ, ਜੇ ਉਹਨਾਂ ਦੀ ਤਿਆਰੀ ਨਹੀਂ ਹੈਗੀ ਤੁਸੀਂ ਕਹਿ ਰਹੇ ਹੋ, ਬਟ ਮੈਂ ਜਿੰਨੀ ਗੱਲਬਾਤ ਉਹਨਾਂ ਦੇ ਨਾਲ ਕੀਤੀ ਆ, ਮੈਨੂੰ ਕੋਈ ਉਹਦੇ ਵਿੱਚੋਂ ਨਾ ਪੱਖੀ ਰੁਝਾਨ ਨਹੀਂ ਮਿਲਿਆ। ਗੱਲ ਤਾਂ ਯਾਦਵਿੰਦਰ ਜੀ ਹੈਗੀ ਕਿ ਚੰਗੇ ਕੈਂਡੀਡੇਟ, ਜੇ ਚੰਗਾ ਕੈਂਡੀਡੇਟ ਉਹਨਾਂ ਦਾ ਹੋਏਗਾ ਤੇ ਮੇਰਾ ਵੀ ਇਹ ਫਰਜ਼ ਬਣਦਾ ਕਿ ਮੈਂ ਸੈਕਰੀਫਾਈਸ ਕਰਾਂ ਵੀ ਇਹਨਾਂ ਦਾ ਕੈਂਡੀਡੇਟ ਬਹੁਤ ਵਧੀਆ ਵਿਨਿੰਗ ਵਾਲਾ ਹੈਗਾ ਤੇ ਆਪਾਂ ਸਾਰੇ ਰਲ ਕੇ ਇਹਨੂੰ ਜਿਤਾ ਲਈਏ, ਤਾਂ ਕਿ ਕਿਸੇ ਟ੍ਰੈਡੀਸ਼ਨਲ ਜੇ ਕਿ ਕੈਂਡੀਡੇਟ ਮੇਰਾ ਬਹੁਤ ਵਧੀਆ ਤੇ ਉਹਨਾਂ ਨੂੰ ਵੀ ਚਾਹੀਦਾ। ਪਾਰਟੀ ਦੇ ਅੰਦਰ ਜੇ ਪਾਰਟੀ ਦੀ ਗੱਲ ਕਰਦਾ ਤੇ ਪਾਰਟੀ ਦੇ ਅੰਦਰ ਐਮਪੀ ਤੇ ਐਮਐਲਏ ਪਾਰਟੀ ਦੇ ਦਿੱਤੇ ਹੋਏ ਅੱਖਰ ਤੋਂ ਬਿਨਾਂ ਬੋਲ ਨਹੀਂ ਸਕਦਾ।
ਪਰ ਉਹ ਤਾਂ ਜਿਹੜੇ ਵੀ ਬੰਦਾ ਸ਼ਾਮਲ ਕਰਵਾਉਂਦੇ ਨੇ, ਉਹ ਉਹ ਤੋਂ ਇੱਕ ਪ੍ਰੈਸ ਕਾਨਫਰੰਸ 'ਚ ਗੱਲ ਕਹਾਉਂਦੇ ਨੇ ਉਹ ਕਿ ਮੇਰੀ ਅਨਕੰਡੀਸ਼ਨਲ ਸਪੋਰਟ ਆ ਗਈ। ਜਿਹੜਾ ਬੰਦਾ ਵੀ ਆਉਂਦਾ ਗਾ ਉਹ ਬਿਨਾਂ ਸ਼ਰਤ ਤੋਂ ਲੈਂਦੇ ਨੇ ਕਿ ਸਾਡੇ ਕਿਸੇ ਪਾਰਟੀ ਨੂੰ ਤੁਸੀਂ ਦੇਖਿਆ ਉਹ ਨਾਲ ਗੱਠਜੋੜ ਨਹੀਂ ਕਰ ਰਹੇ, ਮਰਜ਼ੀ ਕਰਦੇ ਨੇ ਪਾਰਟੀ ਤੇ ਆਪਣੀ ਮਰਜ਼ੀ ਦੇ ਨਾਲ ਕਰਦੇ ਨੇ, ਔਰ ਇਹ ਕੋਸ਼ਿਸ਼ ਕਰਦੇ ਨੇ ਕਿ ਕੇਜਰੀਵਾਲ ਜਾਂ ਜਿਹੜੀ ਉੱਪਰਲੀ ਲੀਡਰਸ਼ਿਪ ਆ, ਸੈਂਟਰ ਲੀਡਰਸ਼ਿਪ, ਉਹੀ ਤੈਅ ਕਰੇ। ਤਾਂ ਤੁਹਾਨੂੰ ਹਜੇ ਵੀ ਕਿਉਂ ਲੱਗਦਾ ਗਾ ਕਿ ਤੁਹਾਡੀ ਗੱਲ ਆਮ ਆਦਮੀ ਪਾਰਟੀ ਸੁਣੀ ਜਾਊਗੀ ਜਾਂ ਸੁਣਨਗੇ ਗੱਲ ਕੀ ਜੋ ਤੁਸੀਂ ਕਹਿ ਰਹੇ ਹੋ?
ਨਹੀਂ, ਇਹ ਤਾਂ ਐਵੇਂ ਤੁਸੀਂ ਤੁਹਾਨੂੰ ਲੱਗਦੀ ਗੱਲ, ਕੋਈ ਐਡੀ ਲਲਕ ਨਹੀਂ ਹੈਗੀ ਵੀ ਜੇ ਕੋਈ ਆਮ ਆਦਮੀ ਪਾਰਟੀ ਨਾਲ ਆਪਾਂ ਇਹ ਕਹਿ ਲਈਏ ਕਿ ਨਹੀਂ ਕੋਈ ਗੱਲਬਾਤ ਸਿਰੇ ਚੜ੍ਹਦੀ ਤੇ ਆਮ ਆਦਮੀ ਪਾਰਟੀ ਕਰਕੇ ਟੀਮ ਇਨਸਾਫ ਨਹੀਂ। ਆਮ ਆਦਮੀ ਪਾਰਟੀ ਕਰਕੇ ਸੋਚੀਏ ਵੀ ਟੀਮ ਇਨਸਾਫ ਆਮ ਆਦਮੀ ਆਮ ਆਦਮੀ ਪਾਰਟੀ ਠੀਕ ਆ, ਲੋਕਾਂ ਨੂੰ ਇੱਕ ਚੰਗਾ ਏਜੰਡਾ ਲੈ ਕੇ ਆਈ ਆ, ਪਰ ਅਸੀਂ ਉਸ ਏਜੰਡੇ ਦੇ ਉੱਤੇ ਪਿਛਲੇ ਸਤਾਰਾਂ ਸਾਲ ਤੋਂ ਵਰਕ ਕਰਕੇ ਦਿਖਾਇਆ। ਅਸੀਂ ਲੋਕਾਂ ਨੂੰ ਡੈਡੀਕੇਟਿਡ ਤੇ ਓਨੈਸਟ ਹੋ ਕੇ ਸਰਵ ਕਰਕੇ ਦਿਖਾਇਆ ਵੀ ਆਹ ਜੇ ਨੁਮਾਇੰਦਾ ਤੁਹਾਡਾ ਡੈਡੀਕੇਟਿਡ ਤੇ ਓਨੈਸਟ ਆ ਤੇ ਆਹ ਕਰ ਸਕਦਾ। ਸੋ ਜੇ ਤੁਸੀਂ ਇਹ ਸਮਝਦੇ ਹੋ ਨਾ ਕਿ ਕੋਈ ਉਹਨਾਂ ਦੀਆਂ ਸ਼ਰਤਾਂ ਅਨੁਸਾਰ, ਬਿਲਕੁਲ ਗਲਤ ਹੈ। ਕਿਸੇ ਦੀ ਸ਼ਰਤ ਅਨੁਸਾਰ ਨਹੀਂ। ਸ਼ਰਤਾਂ ਤਾਂ ਸੁਖਬੀਰ ਬਾਦਲ ਦੀਆਂ ਨਹੀਂ ਸੀ ਕਦੇ ਮੰਨੀਆਂ, ਚਾਹੇ ਪਾਰਟੀ ਦਾ ਐਸੋਸੀਏਟ ਮੈਂਬਰ ਐਮਐਲਏ ਰਿਹਾ, ਕਦੇ ਸ਼ਰਤ ਨਾਲ ਨਹੀਂ, ਕਿਉਂਕਿ ਇਹ ਪੈਸ਼ਨ ਆ ਸਾਡਾ, ਪ੍ਰੋਫੈਸ਼ਨ ਨਹੀਂ। ਪੈਸ਼ਨ ਆ ਤੇ ਸੈਲਫ ਰਿਸਪੈਕਟ ਨਾਲ ਕਦੇ ਕੰਪਰੋਮਾਈਜ਼ ਨਹੀਂ। ਜਿੱਥੇ ਸੈਲਫ ਰਿਸਪੈਕਟ ਦੀ ਗੱਲ ਆਏਗੀ ਉੱਥੇ ਕੋਈ ਕੰਪਰੋਮਾਈਜ਼ ਨਹੀਂ।
ਜੇ ਤੁਹਾਡੀਆਂ ਸ਼ਰਤਾਂ ਨਹੀਂ ਮੰਨਣਗੇ ਤਾਂ ਕੋਈ ਸਮਝੌਤਾ ਨਹੀਂ ਹੋਊਗਾ।
ਸਰ ਮੈਂ ਤਾਂ ਪਹਿਲਾਂ ਤੁਹਾਨੂੰ ਕਹਿ ਕੇ ਹਟਿਆ ਨਾ ਮੇਰੀ ਕੋਈ ਸ਼ਰਤ ਹੈ। ਇਹ ਜ਼ਰੂਰ ਕਵਾਂਗੇ ਜਿੱਥੇ ਤੁਹਾਡੇ ਚੰਗੇ ਆ ਤੇ ਉੱਥੇ ਸਪੋਰਟ, ਜਿੱਥੇ ਸਾਡੇ ਵਾਲੇ ਚੰਗੇ ਆ, ਜਿੱਥੇ ਲੰਬੇ ਸਮੇਂ ਤੋਂ ਸਾਡੇ ਵਾਲੇ ਕੋਈ ਮੈਂਬਰ ਜਿਹੜੇ ਆ ਲੋਕਾਂ ਦੀ ਦਿਆਨਤਦਾਰੀ ਨਾਲ ਸੇਵਾ ਕਰਦੇ ਆ ਤੇ ਉਹਨਾਂ ਵਾਸਤੇ।
ਨਹੀਂ, ਸੀਟਾਂ ਦੀ ਸ਼ਰਤ ਤਾਂ ਫਿਰ ਹੈਗੀ ਆ ਨਾ ਕਿ ਸੀਟਾਂ ਸਾਡੇ ਬੰਦੇ ਜਿਹੜੇ ਚੰਗੇ ਨੇ ਉਹਨਾਂ ਨੂੰ ਮਿਲਣ, ਅਗਰ ਉਹਨਾਂ ਨੂੰ ਨਹੀਂ ਦੇਣਗੇ ਤੇ ਕੋਈ ਕੰਪਰੋਮਾਈਜ਼ ਨਹੀਂ।
ਕੌਣ ਨਹੀਂ ਕੌਣ ਨਹੀਂ ਕਹੇਗਾ ਇਹ ਗੱਲ ਜਿਹੜਾ ਪੋਲੀਟੀਕਲ ਪਲੇਟਫਾਰਮ ਦੇ ਵਿੱਚ ਆ। ਮੈਂ ਇਹ ਕਹਾਂ ਕਿ ਕੋਈ ਸਾਧਾਂ ਸੰਤਾਂ ਦੀ ਤਾਂ ਪਾਰਟੀ ਨਹੀਂ। ਪੋਲੀਟਿਕਸ ਦਾ ਗੰਦ ਸਾਫ਼ ਕਰਨ ਵਾਸਤੇ, ਪੋਲੀਟਿਕਸ ਦੇ ਡਰਟੀ ਗੇਮ, ਇਸ ਡਰਟੀ ਨੂੰ ਸਾਫ਼ ਕਰਨ ਵਾਸਤੇ ਟੀਮ ਇਨਸਾਫ ਨੇ ਸੈਕਰੀਫਾਈਸ ਕੀਤਾ। ਕੋਈ ਬੰਦਾ ਛੇ ਘੰਟੇ ਦੀ ਜੇਲ੍ਹ ਕੱਟ ਕੇ ਦਿਖਾ ਦੇ ਤਾਂ ਮਹੀਨਿਆਂ ਬੱਧੀ ਜੇਲ੍ਹਾਂ 'ਚ ਜਿਹੜੇ ਮਰਜੀਵੜੇ ਰਹਿ ਕੇ ਆਏ ਆ ਤੇ ਇਨਕਲਾਬ ਜਿੰਦਾਬਾਦ ਦੇ ਨਾਅਰੇ ਲਾਉਂਦੇ ਰਹੇ ਆ। ਸੋ
ਜੇ ਨਹੀਂ ਮੰਨਣਗੇ ਤਾਂ ਸਮਝੌਤਾ ਨਹੀਂ ਹੋਊਗਾ।
ਮੈਂ ਤਾਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਸੈਲਫ ਰਿਸਪੈਕਟ ਦੇ ਨਾਲ ਕਿਤੇ ਕੰਪਰੋਮਾਈਜ਼ ਨਹੀਂ। ਜਿੱਥੇ ਸਾਡੇ ਗੁੱਡ ਕੈਂਡੀਡੇਟ ਨੇ ਜਿਹੜੇ ਲੋਕਾਂ ਨੂੰ ਪੰਦਰਾਂ ਸੋਲਾਂ ਸੋਲਾਂ ਸਾਲ ਤੋਂ ਡੈਡੀਕੇਟਿਡ ਤੇ ਓਨੈਸਟੀ ਦੇ ਨਾਲ ਸਰਵ ਕਰ ਰਹੇ ਆ, ਉਹਨਾਂ ਨੂੰ ਅੱਖੋਂ ਪਰੋਖੇ ਰੱਖ ਕੇ ਫੈਸਲਾ ਨਹੀਂ।
ਜੇ ਸਮਝੌਤਾ ਨਹੀਂ ਚੜ੍ਹਦਾ ਸ੍ਰੀ ਆਮ ਆਦਮੀ ਪਾਰਟੀ ਦੇ ਨਾਲ ਤਾਂ ਕੈਪਟਨ ਅਮਰਿੰਦਰ ਸਿੰਘ ਵੱਲ ਵੀ ਦੇਖ ਸਕਦੇ ਹੋ, ਕਾਂਗਰਸ ਵੱਲ ਦੇਖ ਸਕਦੇ ਹੋ ਤੁਸੀਂ।
ਇੱਕ ਸਾਲ ਤੋਂ ਵੱਧ ਦਾ ਅਰਸਾ ਪਿਆ ਹਜੇ। ਪੰਜਾਬ ਦੇ ਅੰਦਰ ਪੰਜਾਬੀਆਂ ਦਾ ਸੁਭਾਅ ਤੇ ਕਲਚਰ ਐਸਾ ਵੀ ਪਲ ਪਲ ਦੇ ਉੱਤੇ ਡਿਸੀਜਨ ਬਦਲੀ ਕਰ ਲੈਂਦੇ ਆ।
ਡਿਸੀਜਨ ਚੇਂਜ ਹੋਣ ਲੱਗਿਆ ਪੰਜਾਬੀ ਕਲਚਰ ਸੁਭਾਅ ਦਾ ਪਤਾ ਨਹੀਂ ਲੱਗਦਾ, ਕਿਉਂਕਿ ਪੰਜਾਬ ਕਮਿਊਨਿਟੀ ਬੇਸਡ ਸਟੇਟ ਆ। ਦਿੱਲੀ ਨਾਲ ਕੰਪੇਅਰ ਪੰਜਾਬ ਨੂੰ ਕਰਨਾ, ਦਿੱਲੀ ਦੇ ਵਿੱਚ ਕੁੱਲ ਹਿੰਦੁਸਤਾਨ ਦੇ ਲੋਕ ਵਸਦੇ, ਕੋਈ ਪੰਜ ਪਰਸੈਂਟ ਆ, ਦਸ ਪਰਸੈਂਟ ਆ, ਕੋਈ ਅੱਠ ਪਰਸੈਂਟ ਆ, ਇਹ ਹੈਗੇ ਪੰਜਾਬੀ ਲੋਕ। ਪੰਜਾਬ ਦੇ ਅੰਦਰ ਇੱਕ ਸਾਲ ਦਾ ਅਰਸਾ ਪਿਆ। ਤੁਸੀਂ ਇਹ ਗੱਲ ਯਾਦ ਰੱਖੋ ਕਿ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਕਾਂਡ ਵੇਲੇ ਪੰਥਕ ਏਜੰਡਾ ਕਿਸ ਕਦਰ ਸੀ, ਲੋਕ ਕਿਸ ਤਰੀਕੇ ਦੇ ਨਾਲ ਟਵਿਸਟ ਕਰ ਰਹੇ ਸੀ, ਲੋਕ ਕਿਸ ਤਰੀਕੇ ਨਾਲ ਆਪਣਾ ਮਾਈਂਡ ਚੇਂਜ ਕਰ ਰਹੇ ਸੀ। ਸੋ ਜੇ ਇੱਕ ਸਾਲ ਦਾ ਅਰਸਾ ਪਿਆ, ਇੱਕ ਸਾਲ ਦੇ ਵਿੱਚ ਕੈਸੇ ਕੈਸੇ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕੀਤੀ ਆ, ਕੈਸੇ ਲੋਕ ਹੋਰ ਅੱਗੇ ਆਉਂਦੇ ਆ, ਕੈਸਾ ਸਿਨੈਰੀਓ ਬਣਦਾ, ਇਹਦੇ ਤੇ ਆਪਾਂ
ਤੁਹਾਨੂੰ ਲੱਗਦਾ ਇੱਕ ਸਾਲ ਦੇ ਅੰਦਰ ਆਮ ਆਦਮੀ ਪਾਰਟੀ ਇਰੈਲੇਵੈਂਟ ਵੀ ਹੋ ਸਕਦੀ ਹੈ ਪੰਜਾਬ ਦੀ ਸਿਆਸਤ 'ਚ?
everything is possible in Punjab. ਕਿਉਂਕਿ ਪੰਜਾਬੀ, ਮੈਂ ਪਹਿਲਾਂ ਦੱਸਿਆ ਕਿ ਪੰਜਾਬੀ ਸੁਭਾਅ ਐਸਾ, ਪੰਜਾਬੀ ਸੁਭਾਅ ਇਹ ਗੱਲ ਕਿ ਮੋਰਾਂ ਤੇ ਚੜ੍ਹਦਾ ਵੀ ਬੜੀ ਛੇਤੀ ਆ ਤੇ ਉਹ ਛੜੱਪਾ ਵੀ ਬੜੀ ਛੇਤੀ ਮਾਰਦਾ। ਮੋਰਾਂ ਤੇ ਚੜ੍ਹਨ ਲੱਗੇ ਦਾ ਪਤਾ ਨਹੀਂ ਤੇ ਮੋਰਾਂ ਤੋਂ ਉਤਰਨ ਲੱਗੇ ਦਾ ਉਦੋਂ ਵੱਧ ਪਤਾ ਨਹੀਂਗਾ। ਸੋ ਜੇ ਇੱਕ ਸਾਲ ਦਾ ਅਰਸਾ ਪਿਆ, ਪਤਾ ਨਹੀਂ ਪੰਜਾਬ ਦੇ ਵਿੱਚ ਰਾਜਨੀਤਿਕ ਹਾਲਾਤ ਊਠ ਕਿਸ ਕਰਵਟ ਬੈਠਦਾ, ਇਹ ਤਾਂ ਹਜੇ ਆਉਣ ਵਾਲੇ ਸਮੇਂ ਦੀਆਂ ਗੱਲਾਂ ਨੇ, ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ।
ਬੈਂਸ ਸਾਹਿਬ, ਇੱਕ ਤੁਸੀਂ ਮੁਹਿੰਮ ਸ਼ੁਰੂ ਕੀਤੀ ਸੀ ਮਾਈਨਿੰਗ ਮਾਫੀਆ ਦੇ ਉੱਤੇ, ਉਹਦਾ ਕੀ ਬਣਿਆ? ਉਹ ਕਿਉਂ ਰੋਕ ਦਿੱਤੀ ਗਈ? ਕਿ ਇੱਕ ਵਾਰ ਤੁਸੀਂ ਬੜਾ ਜ਼ੋਰ ਨਾਲ ਕਿਹਾ ਸੀਗਾ ਕਿ ਪੂਰੇ ਪੰਜਾਬ ਨੂੰ ਜਾਮ ਕਰ ਦਾਂਗੇ।
ਰੋਕੀ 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 ਨਹੀਂ ਯਾਦਵਿੰਦਰ ਜੀ, ਬਿਲਕੁਲ ਰੋਕੀ ਨਹੀਂ। ਸੱਤਿਆਗ੍ਰਹਿ ਕੀਤਾ ਵਾ ਇੱਕ ਅਪ੍ਰੈਲ ਨੂੰ ਚੰਡੀਗੜ੍ਹ ਦੇ ਵਿੱਚ, ਤੁਸੀਂ ਵੀ ਉੱਥੇ ਹਾਜ਼ਰ ਸੀ ਤੇ ਬੜਾ ਸਾਰਿਆਂ ਨੂੰ ਇਹ ਗੱਲ ਪ੍ਰੈਸ ਨੇ ਵੀ ਕੀਤੀ ਵੀ ਤੁਹਾਨੂੰ ਜੇਲ੍ਹਾਂ 'ਚ ਜਾਣਾ ਪਏਗਾ। ਚੌਕੀਦਾਰ ਦਾ ਕੰਮ ਹੁੰਦਾ ਕਿ ਚੰਗਾ ਡੰਡਾ ਕਲੋਨੀ ਦੇ ਵਿੱਚ ਰਾਤ ਨੂੰ ਡੰਡਾ ਖੜਕਾਉਣਾ, ਚੌਕੀਦਾਰ ਹੋਰ ਵੀਹ ਪੰਜਾਹ ਚੋਰ ਡਾਕੂ ਆ ਜਾਣ ਉਹਨਾਂ ਦਾ ਮੁਕਾਬਲਾ ਤਾਂ ਨਹੀਂ ਕਰ ਸਕਦਾ, ਪਰ ਚੌਕੀਦਾਰ ਦਾ ਫਰਜ਼ ਹੁੰਦਾ ਕਿ ਡਾਂਗ ਖੜਕਾ ਕੇ ਜਾਗਦੇ ਰਹੋ ਦਾ ਹੋਕਾ ਲਾਉਂਦਾ, ਅਵੇਅਰ ਕਰਨ ਵਾਸਤੇ ਲੋਕਾਂ ਦਾ ਧਿਆਨ ਇਸ ਬਾਦਲਾਂ ਦੀ ਜਿਹੜੀ ਨੱਬੇ ਤੋਂ ਪਚਾਨਵੇਂ ਕਰੋੜ ਰੁਪਈਆ ਪ੍ਰਤੀ ਦਿਨ ਦੀ ਠੱਗੀ, ਉਹਦੇ ਤੇ ਲੋਕਾਂ ਦਾ ਧਿਆਨ ਲਿਆਉਣ ਵਾਸਤੇ ਟੀਮ ਇਨਸਾਫ ਨੇ ਅੰਦੋਲਨ ਸੱਤਿਆਗ੍ਰਹਿ ਕੀਤਾ, ਜਿਹਦੇ ਤਹਿਤ ਦੋ ਵਾਰੀ ਮੈਂਬਰਾਂ ਨੂੰ ਸਾਡੇ ਜੇਲ੍ਹ ਜਾਣਾ ਪਿਆ।
ਹਾਂ, ਤੁਸੀਂ ਜੇਲ੍ਹ ਵੀ ਗਏ, ਮੈਂ ਉਹੀ ਕਹਿ ਰਿਹਾ ਕਿ ਹੁਣ ਉਹਦੇ 'ਚ ਠੰਡਾ ਕਿਉਂ ਹੋ ਗਿਆ ਉਹ?
ਉਹਦੇ 'ਚ ਮੈਂ ਦੱਸਣ ਲੱਗਿਆ ਕਿ ਜਿੱਦਣ ਅਸੀਂ ਸੱਤਿਆਗ੍ਰਹਿ ਅੰਦੋਲਨ ਸ਼ੁਰੂ ਕੀਤਾ ਸੀ, ਉਦਣ ਇੱਕ ਟਿੱਪਰ ਜਿਹੜਾ ਉਹ ਤੀਹ ਤੋਂ ਪੈਂਤੀ ਹਜ਼ਾਰ ਦਾ ਸੀ। ਮੈਂ ਨਹੀਂ ਕਹਿੰਦਾ ਕਿ ਅੱਜ ਬਾਦਲਾਂ ਨੇ ਕੋਈ ਉਸ ਪਾਲਿਸੀ ਦੇ ਵਿੱਚ ਚੇਂਜ ਲੈ ਕੇ ਆਂਦੀ ਹੈ, ਚੇਂਜ ਕੋਈ ਨਹੀਂ, ਪਰ ਰੇਤ ਮਾਫੀਆ, ਰੇਤ ਚੋਰਾਂ, ਬਜਰੀ ਚੋਰਾਂ ਦੇ ਮਨ ਦੇ ਵਿੱਚ ਇੱਕ ਪੈਨਿਕ ਜ਼ਰੂਰ ਹੈ। ਅੱਜ ਉਹੀ ਟਿੱਪਰ ਜਿਹੜਾ ਦਸ ਤੋਂ ਪੰਦਰਾਂ ਹਜ਼ਾਰ ਰੁਪਈਏ ਦੇ ਵਿੱਚ ਹੈ। ਮੈਂ ਤਾਂ ਸਮਝਦਾ ਕਿ ਇਹ ਸਾਡੀ ਅਵੇਅਰਨੈਸ ਜਿਹੜਾ ਅਭਿਆਨ ਚਾਲੂ ਕੀਤਾ,
ਹੁਣ ਤੁਸੀਂ ਕਰੋਗੇ ਦੁਬਾਰਾ ਇਹਦੇ ਲਈ ਕੋਈ ਮੁਹਿੰਮ ਛੇੜੋਗੇ ਜਾਂ ਬਸ ਚੁੱਪ, ਜਿਹੜੀ ਤੁਹਾਡੀ ਚੁੱਪ ਉਸ ਤੇ ਚੁੱਪ ਆ?
ਹੁਣ ਤਾਂ ਮੁਹਿੰਮ ਛਿੜੀ ਗਈ। ਹੁਣ ਤਾਂ ਮੇਰਾ ਖਿਆਲ ਆ ਕਿ ਬਾਦਲ ਸਿੰਗਲ ਡਿਜਿਟ ਰਹਿ ਜਾਣਗੇ ਜੀ। ਆ ਦੋ ਹਜ਼ਾਰ ਸਤਾਰਾਂ ਹੁਣ ਤਾਂ ਹਾਥੀ ਲੰਘ ਗਿਆ, ਹਾਥੀ ਦੀ ਪੂਛ ਦਾ ਵਾਲ ਹੀ ਰਹਿ ਗਿਆ। ਹੁਣ ਤਾਂ ਲੋਕਾਂ ਨੇ ਚੇਂਜ ਲੈ ਕੇ ਆਉਣੀ ਹੈ ਨਾ।
ਕੀ ਲੱਗਦਾ ਤੁਹਾਨੂੰ ਬਾਦਲਾਂ ਨੂੰ ਕਿੰਨੀਆਂ ਸੀਟਾਂ ਆਉਣਗੀਆਂ?
ਅਸੀਂ
ਤੁਸੀਂ ਐ ਕਿਉਂ ਕਹਿ ਰਹੇ ਹੋ, ਤੁਹਾਡੇ ਕੋਲ ਕੀ ਲੌਜਿਕ ਆ?
ਸਾਰਾ ਦਿਨ ਲੋਕਾਂ 'ਚ ਰਹਿੰਦੇ, ਜੇ ਤੁਸੀਂ ਲੋਕਾਂ 'ਚ ਵਿਚਰਦੇ ਤਾਂ ਅਸੀਂ ਵੀ ਲੋਕਾਂ 'ਚ ਵਿਚਰਦੇ ਹਾਂ। ਲੋਕਾਂ ਦੀ ਨਬਜ, ਜਿਹੜੇ ਲੋਕ ਦਾਦੇ ਪੜਦਾਦੇ ਤੋਂ ਅਕਾਲੀ ਦਲ ਨੂੰ ਵੋਟ ਪਾਉਂਦੇ ਸੀ, ਅੱਜ ਉਹ ਲੋਕ ਵੀ ਕਹਿੰਦੇ ਵੀ ਬਾਦਲਾਂ ਨੂੰ ਵੋਟ ਨਹੀਂ ਪਾਉਣੀ। ਅੱਜ ਵੀ ਮਨ ਦੇ ਅੰਦਰ ਅਕਾਲੀ ਦਲ ਪ੍ਰਤੀ ਸਤਿਕਾਰ ਆ, ਬਾਦਲਾਂ ਪ੍ਰਤੀ ਨਹੀਂ।
ਅਕਾਲੀ ਦਲ ਦਾ ਇਤਿਹਾਸ ਤਾਂ ਬੜਾ ਸ਼ਾਨਾ ਮੱਤਾ ਸੀ, ਇਹਨਾਂ ਨੇ ਕਲੰਕਿਤ ਕਰਤਾ ਆ ਕੇ। ਬਾਦਲਾਂ ਨੇ ਪ੍ਰਾਈਵੇਟ ਲਿਮਟਿਡ ਕੰਪਨੀ ਤੇ ਮਾਫੀਆ ਦੇ ਰੂਪ ਦੇ ਵਿੱਚ ਅਕਾਲੀ ਦਲ ਨੂੰ ਕਨਵਰਟ ਕਰਤਾ। ਸੋ ਇਹ ਸਿੰਗਲ ਡਿਜਿਟ, ਸੁਖਬੀਰ ਬਾਦਲ ਪੱਚੀ ਸਾਲ ਕਹਿੰਦਾ ਸੀ ਨਾ, ਤੇ ਮੇਰਾ ਖਿਆਲ ਆ ਕਿ ਇਸ ਸਿਨੈਰੀਓ ਦੇ ਉੱਤੇ ਜੇ ਝਾਤ ਮਾਰ ਕੇ ਦੇਖਦੇ ਤੇ ਪੱਚੀ ਸਾਲ ਦੁਬਾਰਾ ਅਕਾਲੀ ਦਲ ਪੰਜਾਬ ਦੇ ਵਿੱਚ ਰਾਜ ਨਹੀਂ ਕਰ ਸਕੇਗਾ। ਲੋਕ ਬਾਦਲਾਂ ਦਾ ਨਾਮੋ ਨਿਸ਼ਾਨ ਮਿਟਾ ਦੇਣਗੇ।
ਕਿੰਨੀਆਂ ਸੀਟਾਂ ਆਉਣਗੀਆਂ? ਸੀਟਾਂ ਕਿੰਨੀਆਂ ਆਉਣਗੀਆਂ? ਕਿੰਨੀਆਂ ਸੀਟਾਂ ਆਉਣਗੀਆਂ?
ਸਿੰਗਲ ਡਿਜਿਟ, ਦਸਵੀਂ ਪੌੜੀ ਨਹੀਂ ਚੜ੍ਹਦੇ, ਨੌ ਤੋਂ ਥੱਲੇ ਥੱਲੇ ਹੀ ਸਮਾਨ ਰਹੇਗਾ ਇਹਨਾਂ ਦਾ।
ਇੱਕ ਤੁਸੀਂ ਬੜੀ ਵੱਡੀ ਗੱਲ ਮੈਨੂੰ ਹੀ ਕਹੀ ਸੀ ਚੰਡੀਗੜ੍ਹ ਦੇ ਅੰਦਰ ਕਿ ਫਾਸਟਵੇ ਦੇ ਦਫ਼ਤਰ ਘੇਰਾਂਗੇ, ਫਾਸਟਵੇ ਨੇ ਇੱਕ ਮਾਫੀਆ ਪੈਦਾ ਕੀਤਾ ਗਾ, ਕੀ ਹੋ ਗਿਆ? ਤੁਸੀਂ ਕਿਹਾ ਸੀ ਦਫ਼ਤਰ ਘੇਰਾਂਗੇ, ਉਹਦੇ ਉਹਦੇ ਉੱਤੇ ਵੀ ਕੁਝ ਨਹੀਂ ਕੀਤਾ ਤੁਸੀਂ।
ਮੈਂ ਮੈਂ ਤੁਹਾਨੂੰ ਦੱਸਦਾ, ਉਹਦੇ ਉੱਤੇ ਵਿੱਤ ਮੰਤਰਾਲਾ ਭਾਰਤ ਸਰਕਾਰ ਵੱਲੋਂ ਇੱਕ ਟੀਮ ਗਠਿਤ ਕੀਤੀ ਗਈ ਹੈ। ਹੋ ਸਕਦਾ ਸ਼ਾਇਦ ਤੁਹਾਡੇ ਵੀ ਉਹ ਧਿਆਨ ਦੇ ਵਿੱਚ ਹੋਵੇ, ਜਦੋਂ ਆਪਾਂ ਫਾਸਟਵੇ ਦਾ ਬਾਰਾਂ ਹਜ਼ਾਰ ਤਿੰਨ ਸੌ ਸਤੱਤਰ ਕਰੋੜ ਰੁਪਈਏ ਦਾ ਇਹਨਾਂ ਦਾ ਘਪਲਾ ਫੜਿਆ। ਮੈਂ ਉਦੋਂ ਪ੍ਰੈਸ ਨੂੰ ਰਿਕੁਐਸਟ ਕੀਤੀ ਸੀ ਵੀ ਇਹ ਗੁਰਦੀਪ ਜੁਝਾਰ ਦੀ ਫਾਸਟਵੇ ਨਹੀਂ ਗੀ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਫਾਸਟਵੇ ਆ। ਸੁਖਬੀਰ ਬਾਦਲ ਦਾ ਮਖੌਟਾ ਪਾਈ ਫਿਰਦਾ ਜੁਝਾਰ। ਜੁਝਾਰ ਤਾਂ ਐਵੇਂ ਕੋਈ ਐਵੇਂ ਇੱਕੀ ਦੁੱਕੀ ਪੈਸੇ ਦਾ ਹਿੱਸੇਦਾਰ ਆ ਉਹਦੇ 'ਚ। ਤੇ ਮੇਰੀ ਗੱਲ ਨੂੰ ਤਸਦੀਕ ਕਰਤਾ ਜਦੋਂ ਸ਼ਾਮ ਨੂੰ ਫਾਸਟਵੇ ਦਾ ਪ੍ਰੈਸ ਨੂੰ ਰਿਲੀਜ਼ ਆਂਦਾ, ਜਿੱਥੋਂ ਮੇਲ ਆਈਡੀ ਦੇ ਵਿੱਚੋਂ ਸੁਖਬੀਰ ਬਾਦਲ ਦੇ ਪ੍ਰੈਸ ਨੋਟ ਜਾਂਦੇ ਆ, ਪਾਰਟੀ ਦੇ ਡਿਪਟੀ ਸੀਐਮ ਦੇ ਪ੍ਰੈਸ ਨੋਟ ਜਾਂਦੇ ਆ, ਉਸੇ ਮੇਲ ਆਈਡੀ ਤੋਂ ਫਾਸਟਵੇ ਦਾ ਜਵਾਬ ਜਾ ਰਿਹਾ। ਤੇ ਟ੍ਰਿਬਿਊਨ ਅਖਬਾਰ ਨੇ ਡੱਬੀ ਵੀ ਮਾਰੀ। ਮੈਂ ਉਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਬਾਰਾਂ ਹਜ਼ਾਰ ਤਿੰਨ ਸੌ ਸਤੱਤਰ ਕਰੋੜ ਰੁਪਈਏ ਦੇ ਗਬਨ ਘਪਲੇ ਦਾ ਭਾਰਤ ਸਰਕਾਰ ਦੇ ਫਾਈਨਾਂਸ ਵਿੱਤ ਮੰਤਰਾਲਾ ਨੇ ਇੱਕ ਕਮੇਟੀ ਗਠਿਤ ਕਰਕੇ ਉਹਦੇ ਤੇ ਪੂਰੀ ਛਾਣਬੀਣ ਹੋ ਰਹੀ ਹੈ। It takes some time. ਮੇਰਾ ਖਿਆਲ ਆ ਕਿ ਮੇਰਾ ਮੈਂ ਜਾ ਕੇ ਵੀ ਆਇਆ ਦੋ ਵਾਰ, ਤੇ
ਤੁਸੀਂ ਕਿਹਾ ਸੀ ਕਮੇਟੀ ਦੇ ਨਾਲ ਨਾਲ ਇੱਕ ਪ੍ਰੈਸ਼ਰ ਤਾਂ ਸਾਡਾ ਰਹੂਗਾ ਹੀ, ਪ੍ਰਧਾਨ ਮੰਤਰੀ ਨੂੰ ਤੁਸੀਂ ਲਿਖਿਆ ਸੀਗਾ ਕਿ ਉਹਦੇ ਤੋਂ ਬਿਨਾਂ ਅਸੀਂ ਪ੍ਰੋਟੈਸਟ ਆ ਜਿਹੜਾ ਜਾਰੀ ਰੱਖਾਂਗੇ, ਇਹਨਾਂ ਦੇ ਦਫ਼ਤਰ ਘੇਰਾਂਗੇ, ਜਾਮ ਕਰਾਂਗੇ ਇਸ ਨੂੰ। ਉਹ ਅੰਦੋਲਨ ਦਾ ਕੀ ਬਣਿਆ?
ਉਹ ਉਹ ਅੰਦੋਲਨ ਦੀ ਮੈਂ ਦੱਸਦਾ ਕਿ ਜੇ ਵਿੱਤ ਮੰਤਰਾਲੇ ਦੀ ਟੀਮ ਦੀ ਕੋਈ ਸਿੱਟਾ ਰਿਪੋਰਟ ਪੋਜ਼ੀਟਿਵ ਨਾ ਹੋਈ ਤੇ ਹੋ ਸਕਦਾ ਇਕੱਲਾ ਇਹਨਾਂ ਦਾ ਦਫ਼ਤਰ ਨਹੀਂ, ਦਿੱਲੀ ਵੀ ਜਾ ਕੇ ਕੋਈ ਨਾ ਕੋਈ ਜਿਹੜਾ ਉੱਥੇ ਵੀ ਜਾ ਕੇ ਪੰਜਾਬ ਦੀ ਲੁੱਟ ਖਸੁੱਟ ਦਾ ਪਿੱਟ ਸਿਆਪਾ ਕਰਕੇ ਆਵਾਂਗੇ, ਕੋਈ ਉਹਦੇ ਤੋਂ ਪਿੱਛੇ ਨਹੀਂ। ਪਰ ਉਹਦੀ ਜਿਹੜੀ ਸਿਰਫ ਇਹ ਆ ਕਿ ਜੇ ਜਿਹੜੀ ਜਾਂਚ ਕਮੇਟੀ ਬਣੀ ਆ ਉਹਦਾ ਕਨਕਲੂਜਨ ਦੇਖ ਲਈਏ, ਸਿੱਟਾ ਦੇਖ ਲਈਏ ਵੀ ਕੀ ਹੈ। ਮੇਰਾ ਤਾਂ ਖਿਆਲ ਆ, ਮੇਰਾ ਵਿਸ਼ਵਾਸ ਹੈ ਕਿ ਉਹਦਾ ਸਿੱਟਾ ਹੀ ਬੜਾ ਪੋਜ਼ੀਟਿਵ ਆਏਗਾ, ਕਿਉਂਕਿ ਜਿੱਡੀ ਪੱਧਰ ਤੇ ਉਹਨਾਂ ਨੂੰ ਡਾਕੂਮੈਂਟਰੀ ਸਬੂਤ ਦਿੱਤੇ, ਐਵੀਡੈਂਸਸ ਦਿੱਤੇ ਆ, ਤੇ ਉਹ ਬਹੁਤ ਵੱਡਾ ਇੱਕ ਕੇਬਲ ਮਾਫੀਆ ਦਾ ਮਾਰਿਆ ਹਟ ਗਿਆ।
ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਜੇ ਸਾਡੀ ਸਰਕਾਰ ਬਣ ਗਈ ਤਾਂ ਮਜੀਠੀਆ ਨੂੰ ਕਾਲਰ ਫੜ ਕੇ ਅੰਦਰ ਦੇਵਾਂਗੇ। ਤੁਹਾਨੂੰ ਲੱਗਦਾ ਹੈਗਾ ਕਿ ਤੁਹਾਡੇ ਲਈ ਕੋਈ ਜ਼ਮੀਨ ਬਚੇਗੀ ਜਦੋਂ ਐਡੀਆਂ ਐਡੀਆਂ ਗੱਲਾਂ ਕਰ ਰਹੇ ਨੇ? ਜਿਹੜੀ ਸਿਆਸਤ ਤੁਸੀਂ ਲੁਧਿਆਣੇ 'ਚ ਕਰ ਰਹੇ ਹੋ, ਇਹ ਖਿਸਕੇਗੀ ਨਹੀਂ ਇਹਦੀ ਜ਼ਮੀਨ?
ਹਾਥੀ ਦੇ ਦੰਦ ਖਾਣ ਵਾਲੇ ਹੋਰ ਆ ਤੇ ਦਿਖਾਉਣ ਵਾਲੇ ਹੋਰ ਆ। ਏਜੰਡੇ ਦੇ ਉੱਤੇ, ਚੋਣ ਮੈਨੀਫੈਸਟੋ ਦੇ ਉੱਤੇ ਚੰਗੀਆਂ ਚੰਗੀਆਂ ਗੱਲਾਂ ਕਰ ਲੈਣੀਆਂ, ਚੰਗਾ ਗੁੱਡ ਏਜੰਡਾ ਕੰਪਿਊਟਰ 'ਚੋਂ ਪ੍ਰਿੰਟ ਕੱਢ ਕੇ ਬਣਾ ਲੈਣਾ ਹੋਰ ਗੱਲ ਹੈ, ਉਹਦੇ ਉੱਤੇ ਕੰਮ ਕਰਨਾ।
ਉਹ ਬੜਾ ਜਦੋਂ ਬੰਦਾ ਸਰਕਾਰ ਦੇ ਵਿੱਚ ਨਾ, ਮੋਦੀ ਜੀ ਛਪੰਜਾ ਇੰਚ ਦੀ ਛਾਤੀ ਕੱਢ ਕੇ ਪਾਕਿਸਤਾਨ ਨੂੰ ਕਿਹੋ ਜਿਹੀਆਂ ਗੱਲਾਂ ਕਰ ਦਿੰਦੇ ਐਜ਼ ਏ ਸੀ ਐਮ, ਜਦੋਂ ਮੁੱਖ ਮੰਤਰੀ ਗੁਜਰਾਤ ਹੁੰਦੇ ਸੀ ਤੇ ਕਿੱਦਾਂ ਦੇ ਸਟੇਟਮੈਂਟ ਸੀ, ਕਿੱਦਾਂ ਦੀ ਉਹਨਾਂ ਦੀਆਂ ਇੰਟਰਵਿਊਆਂ ਸੀ, ਤੇ ਜਦੋਂ ਬਣ ਗਏ ਪੀ ਐਮ ਤੇ ਛਪੰਜਾ ਇੰਚ ਦੀ ਛਾਤੀ ਵੀ ਸੁੰਗੜ ਗਈ। ਸੋ ਹਾਥੀ ਦੇ ਦੰਦ ਖਾਣ ਵਾਲੇ ਹੋਰ ਆ, ਦਿਖਾਉਣ ਵਾਲੇ ਹੋਰ ਆ। ਜਦੋਂ
ਇਹ ਕਿਹੜਾ ਹਾਥੀ ਹੈਗਾ ਜਿਹਦੇ ਹੋਰ ਦੰਦ ਨੇ ਦਿਖਾਉਣ ਵਾਲੇ ਤੇ ਖਾਣ ਵਾਲੇ?
ਜਿਹਦੀ ਤੁਸੀਂ ਗੱਲ ਕੀਤੀ ਆ, ਨਹੀਂ ਤੁਸੀਂ ਗੱਲ ਕਰਕੇ ਹਟੋ ਵੀ ਆਮ ਆਦਮੀ ਪਾਰਟੀ ਨੇ ਐਸੀਆਂ ਗੱਲਾਂ ਕੀਤੀਆਂ ਨੇ, ਮੈਂ ਤਾਂ ਕਹਿੰਦਾ ਕਿ ਗੁੱਡ ਆ, ਪਰ ਇਹਨਾਂ ਗੱਲਾਂ ਦੇ ਉੱਤੇ ਅਮਲ ਜ਼ਰੂਰ ਹੋਣਾ ਚਾਹੀਦਾ।
ਨਾਂ ਲਓ ਹਾਥੀ ਦਾ ਉਹਦਾ।
ਮੈਂ ਤਾਂ ਅੱਜ ਵੀ ਕਹਿੰਦਾ, ਮੈਂ ਆਪਣੀ ਸਟੇਟਮੈਂਟ ਦਿੱਤੀ ਜਿੱਦਣ ਸੰਜੇ ਜੀ ਦੇ ਉੱਤੇ ਉਹਨਾਂ ਨੇ ਡੈਫਾਮੇਸ਼ਨ ਕੀਤੀ ਹੈ ਨਾ ਮਜੀਠੀਆ ਜੀ ਨੇ, ਮੈਂ ਉਦਣ ਸਾਰੀ ਪ੍ਰੈਸ ਨੂੰ ਸਟੇਟਮੈਂਟ ਭੇਜੀ ਵੀ ਮਜੀਠੀਆ ਸੀਬੀਆਈ ਦੀ ਜਾਂਚ ਤੋਂ ਕਿਉਂ ਡਰਦਾ? ਸੀਬੀਆਈ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰੇਗੀ, ਆਪ ਸੀਐਮ ਕੋਲੇ ਜਾਵੇ, ਸੀਐਮ ਦੀ ਜੁਰੀਡਿਕਸ਼ਨ ਹੈਗੀ ਆ ਵੀ ਉਹ ਸੀਬੀਆਈ ਤੋਂ ਜਾਂਚ ਕਰਵਾ ਸਕਦਾ। ਪੰਜਾਬ ਦੇ ਅੰਦਰ ਨਸ਼ਾ ਮਾਫੀਆ ਦੇ ਅੰਦਰ ਕਿਹੜੇ ਕਿਹੜੇ ਅਫਸਰ ਤੇ ਕਿਹੜੇ ਕਿਹੜੇ ਲੀਡਰ, ਕਿਉਂ ਨਹੀਂ ਸੀਬੀਆਈ ਜਾਂਚ ਹੁੰਦੀ? ਕਿਉਂ ਇੱਕ ਦੂਸਰੇ ਉੱਤੇ ਮਾਣਹਾਨੀ ਦੇ ਕੇਸ ਹੁੰਦੇ ਆ? ਮੈਂ ਤਹਿਸੀਲਦਾਰ ਕਾਂਡ ਦੇ ਵਿੱਚ ਨਿਰਦੋਸ਼ ਹੋ ਕੇ ਦਸ ਮਹੀਨੇ ਨੌ ਦਿਨ ਜੇਲ੍ਹ ਕੱਟ ਗਿਆ, ਮੈਂ ਸੁਪਰੀਮ ਕੋਰਟ ਖੁਦ ਜਾ ਕੇ ਸੀਬੀਆਈ ਦੀ ਜਾਂਚ ਲੈ ਕੇ ਆਇਆ ਤੇ ਸੀਬੀਆਈ ਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਮੈਨੂੰ ਕਲੀਨ ਚਿੱਟ ਦਿੱਤੀ ਹੈ।
ਤੁਸੀਂ ਤਾਂ ਅਕਾਲੀ ਦਲ 'ਚ ਰਹੇ ਹੋ ਸਿਮਰਜੀਤ ਜੀ, ਅਕਾਲੀ ਦਲ ਦੇ ਨਾਲ ਤੁਹਾਡੀ ਐਸੋਸੀਏਸ਼ਨ ਰਹੀ ਹੈ। ਮਜੀਠੀਆ ਦੇ ਉੱਤੇ ਜੋ ਐਲੀਗੇਸ਼ਨ ਲੱਗ ਰਹੇ ਨੇ ਜਾਂ ਅਕਾਲੀ ਲੀਡਰਾਂ ਤੇ ਜੋ ਐਲੀਗੇਸ਼ਨ ਲੱਗ ਰਹੇ ਨੇ, ਇਹਨਾਂ 'ਚ ਕਿੰਨਾ ਕੁ ਸੱਚ ਹੈਗਾ?
ਸੱਚ ਜਿੱਥੇ ਅੱਗ ਆ ਤੇ ਧੂੰਆਂ ਤਾਂ ਉੱਥੇ ਹੀ ਆ, ਬਿਨਾਂ ਅੱਗ ਤੋਂ ਕਦੇ ਧੂੰਆਂ ਉਤਪੰਨ ਨਹੀਂ ਹੁੰਦਾ। ਵਿਧਾਨ ਸਭਾ ਦੇ ਅੰਦਰ ਵੀ ਮੈਂ ਇਹ ਗੱਲ ਕੀਤੀ ਸੀ ਮੁੱਖ ਮੰਤਰੀ ਸਾਹਿਬ ਨੂੰ, ਜਦੋਂ ਰਾਜੇ ਵੜਿੰਗ ਦੇ ਉੱਤੇ ਦੋਸ਼ ਲੱਗਿਆ ਸੀ ਵੀ ਉਹ ਫਲਾਨਾ ਇੱਕ ਨਸ਼ੇੜੀ ਫੜਿਆ ਗਿਆ, ਕੋਈ ਡਰੱਗ ਸਮਗਲਰ ਫੜਿਆ ਗਿਆ ਤੇ ਉਹਨੇ ਰਾਜਾ ਵੜਿੰਗ ਨਾਲ ਉਹਦੀ ਕੋਈ ਐਸੋਸੀਏਸ਼ਨ ਸੀ ਜਾਂ ਉਹਨੂੰ ਕੋਈ ਫੋਨ ਕਰਦਾ ਸੀ ਜਾਂ ਕੋਈ ਇੱਦਾਂ ਦੀ ਗੱਲ ਸੀ, ਤੇ ਰਾਜਾ ਵੜਿੰਗ ਨੇ ਇਹ ਗੱਲ ਕਹੀ ਸੀ ਕਿ ਜਾਂਚ ਕਰਾ ਦਿਓ ਸੀਬੀਆਈ ਦੀ, ਕਮ ਸੇ ਕਮ ਸਾਰੀ ਅਸਲੀਅਤ ਤਾਂ ਸਾਹਮਣੇ ਆਵੇ, ਕਮ ਸੇ ਕਮ ਇਹ ਤਾਂ ਪਤਾ ਲੱਗੇ ਕਿ ਇਸ ਸੰਗਠਨ ਦੇ ਵਿੱਚ ਲੋਕ ਕੌਣ ਨੇ, ਕੀ ਇਹ ਚਿੱਟੇ ਦਾ ਜਿਹੜਾ ਬਾਰਡਰ ਪਾਰ ਤੋਂ ਆਇਆ ਕਿ ਸਿੰਥੈਟਿਕ ਬਣਿਆ, ਕਿ ਪੰਜਾਬ ਦੇ ਅੰਦਰ ਕੈਮੀਕਲਸ ਤੋਂ ਨਸ਼ਾ ਤਿਆਰ ਹੋ ਕੇ ਅੱਜ ਜਵਾਨੀ ਦਾ ਘਾਣ ਹੋ ਰਿਹਾ, ਸੱਚਾਈ ਕੀ ਹੈ? ਧੂੰਆਂ ਉੱਥੇ ਹੀ ਆ ਜਿੱਥੇ ਅੱਗ ਹੈ। ਜੇ ਕਿਸੇ ਦੇ ਉੱਤੇ ਕੋਈ ਉਂਗਲੀ ਉੱਠੀ ਆ, ਜੇ ਉਹ ਉਂਗਲੀ ਇੱਕ ਰੁਪਈਆ ਉੱਠੀ ਆ ਤੇ ਮੰਨ ਕੇ ਚੱਲੋ ਕੋਈ ਦਸ, ਪੰਦਰਾਂ, ਵੀਹ ਪੈਸੇ ਸੱਚਾਈ ਜ਼ਰੂਰ ਆ ਉਹਦੇ ਪਿੱਛੇ। ਸੋ ਇਹਦੇ ਉੱਤੇ ਸੀਬੀਆਈ ਦੀ ਜਾਂਚ ਹੋਣੀ ਚਾਹੀਦੀ ਆ, ਤੱਥ ਸਾਹਮਣੇ ਆਉਣੇ ਚਾਹੀਦੇ ਆ ਕਿ ਪੰਜਾਬ ਦੀ ਪਵਿੱਤਰ ਧਰਤੀ ਨੂੰ, ਪੰਜ ਦਰਿਆਵਾਂ ਦੀ ਧਰਤੀ ਨੂੰ ਛੇਵਾਂ ਚਿੱਟੇ ਦਾ ਦਰਿਆ ਕਿਹਨੇ ਵਗਾਇਆ।
ਕੈਪਟਨ ਅਮਰਿੰਦਰ ਸਿੰਘ ਕਹਿੰਦੇ ਸੀ ਬਾਦਲਾਂ ਨੂੰ ਅੰਦਰ ਦੇ ਦੇ ਦਿਆਂਗਾ, ਖੁੰਡਾ ਖੜਕਾ ਦਿਆਂਗੇ, ਪੰਜਾਬ ਦੇ ਲੋਕਾਂ ਨੇ ਰਿਜੈਕਟ ਕਰਤਾ। ਕੇਜਰੀਵਾਲ ਵੀ ਉਸੇ ਲੀਹ ਤੇ ਚੱਲ ਪਏ। ਕੇਜਰੀਵਾਲ ਵੀ ਕਹਿੰਦੇ ਨੇ ਕਮਿਸ਼ਨ ਬਣਾਉਂਗਾ, ਅੰਦਰ ਦੇਊਂਗਾ। ਇਹ ਠੀਕ ਹੈ ਕਿ ਮੁੱਦਿਆਂ ਦੀ ਸਿਆਸਤ ਹੋਣੀ ਚਾਹੀਦੀ ਹੈ ਜਾਂ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ?
ਮੈਂ ਤਾਂ ਪਹਿਲ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਪਾਰਟੀ ਦੇ ਵਿੱਚ ਚੋਣ ਮੈਨੀਫੈਸਟੋ ਤੇ ਚੋਣ ਜੁਮਲੇ, ਇਹਦਾ ਜੁਮਲੇ ਪੁਰਾਣਾ ਤਜਰਬਾ ਤਾਂ ਇਹ ਕਹਿੰਦਾ ਵੀ ਇਹ ਚੋਣ ਸਟੰਟ ਤੇ ਚੋਣ ਜੁਮਲੇ ਬਣੇ ਹੋਏ ਨੇ ਕਿ ਇੱਦਾਂ ਦੀਆਂ ਗੱਲਾਂ ਕਰੋ ਤੇ ਵੋਟਰ ਨੂੰ ਹਿਪਨੋਟੀਜ਼ ਕਰਕੇ ਵੋਟ ਕਾਸਟ ਕਰਾ ਲਓ, ਬਟ ਬਾਅਦ ਦੇ ਵਿੱਚ ਘਿਓ ਖਿਚੜੀ ਹੋ ਜਾਓ।
ਜੇ ਅੱਜ ਕੇਜਰੀਵਾਲ ਜੀ
ਲੱਗ ਰਿਹਾ ਕਿ ਤੁਹਾਨੂੰ ਲੱਗਦਾ ਕੇਜਰੀਵਾਲ ਵੀ ਜੁਮਲੇ ਛੱਡ ਰਿਹਾ ਹੈਗਾ?
ਜੇ ਅੱਜ ਕੇਜਰੀਵਾਲ ਜੀ, ਮੈਂ ਉਹੀ ਗੱਲ ਪੂਰੀ ਕਰਨ ਲੱਗਿਆ ਸੀ, ਜੇ ਅੱਜ ਕੇਜਰੀਵਾਲ ਜੀ ਇਹ ਗੱਲਾਂ ਕਰਦੇ ਆ ਤੇ ਉਹਨਾਂ ਨੂੰ ਇਹਦੇ ਤੇ ਪੂਰਾ ਕਮਿਟਡ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਜ਼ਰੂਰੀ ਆ ਕਿ ਪੰਜਾਬ ਦੇ ਸਿਰ ਇੱਕ ਸੌ ਪੱਚੀ ਲੱਖ ਕਰੋੜ ਦਾ ਕਰਜ਼ਾ ਕਿਵੇਂ ਆ, ਉਹ ਕਿਹਦੀ ਬੈਟਰਮੈਂਟ ਵਾਸਤੇ, ਕਿਹੜੀ ਕਮਿਊਨਿਟੀ ਦੀ ਬੈਟਰਮੈਂਟ ਹੋਈ ਆ, ਕਿਹੜੀ ਡਿਵੈਲਪਮੈਂਟ ਹੋਈ ਆ, ਪੈਸੇ ਗਏ ਕਿੱਥੇ ਆ। ਦੂਸਰਾ, ਪੰਜਾਬ ਦੇ ਅੰਦਰ ਸਭ ਤੋਂ ਵੱਡਾ ਨੁਕਸਾਨ ਸਾਡੇ ਨੌਜਵਾਨ ਵਰਗ ਦਾ ਹੋਇਆ ਨਸ਼ਿਆਂ ਕਰਕੇ। ਪੰਜਾਬ ਦੇ ਅੰਦਰ ਨਸ਼ੇ ਕਿੱਥੋਂ ਆਏ ਆ? ਮਜੀਠੀਆ ਵਿੱਚ ਸ਼ਾਮਲ ਆ, ਸਰਵਣ ਸਿੰਘ ਜੀ ਫਿਲੌਰ ਸ਼ਾਮਲ ਨੇ, ਕਿਹੜੇ ਕਿਹੜੇ ਅਫਸਰ ਤੇ ਕਿਹੜੇ ਕਿਹੜੇ ਪੋਲੀਟੀਸ਼ੀਅਨ, ਜਿੰਨੇ ਪੰਜਾਬ ਦੇ ਅੰਦਰ ਰਾਜਨੀਤਿਕ ਲੋਕ ਨੇ। ਜੀ ਅੱਜ ਕੇਜਰੀਵਾਲ ਜੀ ਇਹ ਗੱਲ ਕਹਿ ਰਿਹਾ ਤੇ ਉਹਨਾਂ ਨੂੰ ਇਹਦੇ ਤੇ ਪਹਿਰਾ ਦੇਣਾ ਚਾਹੀਦਾ। ਉਹਦੇ ਤੇ ਕੈਪਟਨ ਅਮਰਿੰਦਰ ਸਿੰਘ ਵਾਲਾ ਖੂੰਡਾ ਖੜਕਾਉਣ ਵਾਲਾ ਜਾਂ ਮੈਂ ਚੂਹਾ ਸਮਝ ਕੇ ਪੈਰ ਦੇ ਨਾਲ ਮਸਲ ਦਿਆਂਗਾ, ਇਹ ਚੋਣ ਜੁਮਲੇ ਕੇਜਰੀਵਾਲ ਜੀ ਦੀ ਅਲੱਗ ਛਵੀ ਆ, ਤਾਂ ਉਹਨਾਂ ਨੂੰ ਜ਼ਰੂਰ ਕਮਿਟਡ ਹੋਣਾ ਚਾਹੀਦਾ ਕਿ ਪੰਜਾਬ ਦਾ ਜਿਹੜਾ ਲਾਸ ਹੋਇਆ।
ਕੇਜਰੀਵਾਲ ਨੂੰ ਇਸ ਤਰ੍ਹਾਂ ਦੀ ਭਾਸ਼ਾ ਵਰਤਣੀ ਚਾਹੀਦੀ ਹੈਗੀ? ਤੁਸੀਂ ਮੰਨਦੇ ਹੋ ਕਿ ਇਸ ਤਰ੍ਹਾਂ ਦੀ ਭਾਸ਼ਾ ਵਰਤਣ ਉਹ ਜਦੋਂ ਅਲਟਰਨੇਟਿਵ ਪੋਲਿਟਿਕਸ ਦੀ ਗੱਲ ਕਰਦੇ ਨੇ, ਕਾਂਗਰਸ ਅਕਾਲੀ ਦਲ ਤੋਂ ਵੱਖ ਹੁੰਦੇ ਨੇ, ਭਾਸ਼ਾ ਉਹੀ ਹੈਗੀ ਕਾਂਗਰਸ ਤੇ ਅਕਾਲੀਆਂ ਵਾਲੀ?
ਨਹੀਂ, ਉਹ ਕੋਈ ਭਾਸ਼ਾ ਤਾਂ ਦੇਖੋ, ਜਿਹੜੀ ਭਾਸ਼ਾ ਉਹਨਾਂ ਨੇ ਵਰਤੋਂ ਕੀਤੀ ਆ ਉਸ ਭਾਸ਼ਾ ਦੇ ਉੱਤੇ, ਉਸ ਸੈਂਟੈਂਸ ਦੇ ਉੱਤੇ, ਸ਼ਬਦਾਂ ਦੇ ਉੱਤੇ ਪਹਿਰਾ ਦੇਣਾ ਚਾਹੀਦਾ। ਫਿਰ ਤਾਂ ਉਹ ਮਾੜੇ ਨਹੀਂ, ਫਿਰ ਤਾਂ ਭਾਸ਼ਾ ਵੀ ਚੰਗੀ ਆ, ਸੈਂਟੈਂਸ ਵੀ ਚੰਗੇ ਆ। ਜੇ ਉਹਨਾਂ ਤੇ ਪਹਿਰਾ ਨਾ ਦਿੱਤਾ ਤੇ ਫਿਰ ਭਾਸ਼ਾ ਵੀ ਮਾੜੀ ਆ, ਸੈਂਟੈਂਸ ਵੀ।
ਪਰ ਮੁੱਦਿਆਂ ਦੀ ਰਾਜਨੀਤੀ ਨਹੀਂ ਨਾ ਹੋ ਰਹੀ। ਮੁੱਦਿਆਂ ਦੀ ਰਾਜਨੀਤੀ ਦੀ ਗੱਲ ਪੰਜਾਬ 'ਚ ਹੋਣੀ ਚਾਹੀਦੀ ਹੈਗੀ। ਵਿਅਕਤੀਆਂ ਦੀ ਰਾਜਨੀਤੀ ਹੋ ਗਈ, ਵਿਅਕਤ ਪਰਸਨੈਲਿਟੀ ਕਲਟ ਦੇ ਨਾਲ ਲੜਾਈ ਸ਼ੁਰੂ ਹੋ ਗਈ, ਮਜੀਠੀਏ ਨੂੰ ਅੰਦਰ ਦੇ ਦਿਆਂਗੇ, ਕਮਿਸ਼ਨ ਬਣਾਵਾਂਗੇ ਸਰਕਾਰ ਦੇ ਉੱਤੇ। ਮੁੱਦਿਆਂ ਦੀ ਗੱਲ ਕਿੱਧਰ ਗਈ?
ਇਹ ਮੁੱਦਿਆਂ ਦੀ ਜਿਹੜੀ ਤੁਸੀਂ ਗੱਲ ਕੀਤੀ ਆ, ਅਸਲ ਦੇ ਵਿੱਚ ਅੱਜ ਸਭ ਤੋਂ ਜ਼ਰੂਰਤ ਹੈ ਕਿ ਪੰਜਾਬ ਦੇ ਅੰਦਰ ਮੁੱਦਿਆਂ ਤੇ ਆਧਾਰਿਤ ਰਾਜਨੀਤੀ ਦੀ ਲੋੜ ਆ। ਜਿਹੜੀ ਪੰਜਾਬ ਦੀ ਗੱਡੀ ਦੀ ਅਲਾਈਨਮੈਂਟ ਵਿਗੜੀ ਹੈ, ਉਹਨੂੰ ਅਲਾਈਨਮੈਂਟ ਨੂੰ ਸਹੀ ਕਰਨ ਵਾਸਤੇ ਕਿ ਸਾਡੇ ਕੋਲੇ ਸੋਰਸ ਆਫ ਇਨਕਮ ਪੰਜਾਬ ਦੇ ਕੀ ਹੈ।
ਫਿਰ ਤੁਹਾਨੂੰ ਲੱਗਦਾ ਨਹੀਂ ਕੇਜਰੀਵਾਲ ਗਲਤ ਕਰ ਰਹੇ ਨੇ ਜੋ ਕਰ ਰਹੇ ਨੇ ਉਹ?
ਹੁਣ ਮੈਂ ਤਾਂ ਇਹ ਗੱਲ ਕਹਿਣਾ ਕਿ ਜਿਹੜੇ ਮੁੱਦਿਆਂ ਤੇ ਆਧਾਰਿਤ ਗੱਲ ਆ, ਉਹ ਲੋਕਾਂ ਦੇ ਵਿੱਚ ਲੈ ਕੇ ਜਾਣ ਦੀ ਜ਼ਰੂਰਤ ਹੈਗੀ ਆ। ਅੱਜ ਲੋਕ ਪੈਨਿਕ ਕੀ ਨੇ, ਅੱਜ ਪਿੰਡਾਂ ਦੇ ਵਿੱਚ ਜਾ ਕੇ ਮਾਹੌਲ ਕੀ ਕਹਿ ਰਹੇ ਆ, ਲੋਕ ਕਹਿ ਰਹੇ ਆ ਕਿ ਕੈਪਟਨ ਅਮਰਿੰਦਰ ਸਿੰਘ ਦੇ ਵੇਲੇ ਸਾਡਾ ਕਿੱਲਾ ਅੱਸੀ ਲੱਖ ਦਾ ਸੀ, ਬਾਦਲਾਂ ਵੇਲੇ ਸਾਡਾ ਕਿੱਲਾ ਚਾਲੀ ਲੱਖ ਦਾ ਹੋ ਗਿਆ। ਅੱਜ ਲੋਕਾਂ ਦੇ ਅੰਦਰ ਮੁੱਦਿਆਂ ਤੇ ਰਾਜਨੀਤੀ ਦੀ ਸੋਚ ਨਾ ਹੋਣ ਕਾਰਨ, ਮੁੱਦਿਆਂ ਤੇ ਰਾਜਨੀਤੀ ਨਾ ਕਰਨ ਕਾਰਨ ਲੋਕਾਂ ਦੇ ਅੰਦਰ ਪੈਨਿਕ ਆ ਵੀ ਜੇ ਆਮ ਆਦਮੀ ਪਾਰਟੀ ਆ ਗਈ, ਅੱਜ ਇੱਕ ਡਰਾਬੈਕ ਤੇ ਡਰ ਆ ਕਿ ਸਾਡੀ ਇਹ ਜਿਹੜੀ ਚਾਲੀ ਲੱਖ ਵਾਲਾ ਕਿੱਲਾ ਸੀ, ਪਹਿਲਾਂ ਅੱਸੀ ਦਾ ਕੈਪਟਨ ਵੇਲੇ ਸੀ, ਚਾਲੀ ਦਾ ਬਾਦਲਾਂ ਵੇਲੇ ਹੋ ਗਿਆ, ਤੇ ਇਹਨਾਂ ਵੇਲੇ ਪੰਦਰਾਂ ਤੋਂ ਵੀਹ ਲੱਖ ਰੁਪਏ ਦਾ ਰਹਿ ਜਾਣਾ। ਮੁੱਦਾਹੀਣ ਆਧਾਰ ਜਿਹੜੀ ਰਾਜਨੀਤੀ ਦਾ ਸਿੱਟਾ ਹੈ। ਅੱਜ ਲੋਕਾਂ ਨੂੰ ਦੱਸਣ ਦੀ ਲੋੜ ਆ ਕਿ ਪੰਜਾਬ ਦੇ ਸਿਰ ਕਰਜ਼ੇ ਦੀ ਪੰਡ ਸਵਾ ਸੌ ਲੱਖ ਤੋਂ ਸਵਾ ਸੌ ਲੱਖ ਕਰੋੜ ਤੋਂ ਉੱਤੇ ਦੀ ਟੱਪ ਗਈ। ਅਸੀਂ ਇਹਨੂੰ ਲਾਹੁਣ ਵਾਸਤੇ ਕਿੱਥੋਂ, ਸਾਡੇ ਕੋਲ ਸੋਰਸਸ ਆਫ ਇਨਕਮ ਕੀ ਹੈ, ਐਸੈਟਸ ਕੀ ਨੇ ਸਾਡੇ ਕੋਲ, ਅਸੀਂ ਇਹਨੂੰ ਕਿੱਥੋਂ ਉਤਾਰਾਂਗੇ, ਕਿੱਥੋਂ ਅਸੀਂ ਕਿਸਾਨਾਂ ਦੀ ਬੈਟਰਮੈਂਟ ਕਰਾਂਗੇ, ਕਿੱਥੋਂ ਅਸੀਂ ਵਪਾਰੀ ਦੀ, ਇੰਡਸਟਰੀ ਦੀ ਬੈਟਰਮੈਂਟ, ਮੁੱਦਿਆਂ ਤੇ ਆਧਾਰਿਤ ਗੱਲ ਕਰ ਰਹੇ ਹਾਂ।
ਜੇ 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 ਆਮ ਆਦਮੀ ਨਾਲ ਸਮਝੌਤਾ ਜੇ ਠੀਕ ਜੇ ਆਮ ਆਦਮੀ ਨਾਲ ਸਮਝੌਤਾ ਨਹੀਂ ਹੁੰਦਾਗਾ, ਆਮ ਆਦਮੀ ਨਾਲ ਗੱਲ ਸਿਰੇ ਨਹੀਂ ਚੜ੍ਹਦੀ, ਤਾਂ ਕਾਂਗਰਸ ਨਾਲ ਗੱਠਜੋੜ ਹੋਊਗਾ ਟੀਮ ਇਨਸਾਫ ਦਾ?
ਸਰ, ਮੈਂ ਪਹਿਲਾਂ ਤੁਹਾਨੂੰ ਯਾਦਵਿੰਦਰ ਜੀ ਦੱਸ ਕੇ ਹਟਿਆ, ਇੱਕ ਸਾਲ ਦਾ ਅਰਸਾ ਬਾਕੀ ਆ, ਤੁਸੀਂ ਕਾਂਗਰਸ ਤੇ ਦੂਜੇ ਤੀਜੇ ਦੀ ਗੱਲ ਨਾ ਕਰੋ, ਕਿਉਂਕਿ ਮੈਂ ਟ੍ਰੈਡੀਸ਼ਨਲ ਪੋਲਿਟਿਕਸ ਦੇ ਖਿਲਾਫ ਰਿਹਾ ਹਮੇਸ਼ਾ।
ਮੈਂ ਬਾਦਲਾਂ ਦੇ ਨਾਲ ਆਪਣੀ ਜ਼ਿੰਦਗੀ ਦੀ ਵੱਡੀ ਭੁੱਲ ਕੀਤੀ। ਐਮ ਐਲ ਏ ਆਜ਼ਾਦ ਜਿੱਤਣ ਤੋਂ ਬਾਅਦ ਬੁੱਧੀਮਾਨ ਲੋਕਾਂ ਦੀ ਰਾਏ ਅਨੁਸਾਰ ਮੈਂ ਐਸੋਸੀਏਸ਼ਨ ਗਵਰਨਮੈਂਟ ਅਕਾਲੀ ਦਲ ਦੀ ਲੈ ਲਈ। ਮੇਰੀ ਜ਼ਿੰਦਗੀ ਦੀ ਵੱਡੀ ਭੁੱਲ ਸੀ, ਪਰ ਮੈਂ ਸਿੱਖ ਕੇ ਆਇਆ ਉਹਦੇ ਵਿੱਚੋਂ ਵੀ।
ਪਰ ਲੋਕ ਤੁਹਾਡੇ ਤੇ ਐਲੀਗੇਸ਼ਨ ਲਾਉਂਦੇ ਨੇ ਕਿ ਤੁਸੀਂ ਆਪਣੇ ਬੈਨੀਫਿਟਸ ਦੇ ਲਈ, ਸੱਤਾ ਦਾ ਸੁੱਖ ਭੋਗਣ ਦੇ ਲਈ ਅਕਾਲੀ ਦਲ ਦੇ ਨਾਲ ਗਏ।
ਮੈਂ ਮੈਂ ਉਹੀ ਦੱਸਣ ਲੱਗਾ, ਮੈਂ I'm not ambitious for any post. ਕਈ ਤਾਂ ਲੋਕ ਹੁੰਦੇ ਨਾ ਵੀ ਜਿਹੜੇ ਅਹੁਦੇ ਵਾਸਤੇ ਐਂਬੀਸ਼ੀਅਸ ਹੁੰਦੇ ਆ। ਮੈਂ ਬਹੁਤ ਵੱਡਾ ਐਂਬੀਸ਼ੀਅਸ ਹਾਂ ਲੋਕਾਂ ਨੂੰ ਡੈਡੀਕੇਟਡ ਤਰੀਕੇ ਦੇ ਨਾਲ ਜੇ ਕੋਈ ਮੈਨੂੰ ਪਾਵਰ ਮਿਲੀ ਹੈ ਤੇ ਉਹਨੂੰ ਇੱਕ ਵੱਖਰੇ ਅੰਦਾਜ਼ ਦੇ ਵਿੱਚ ਇਮਾਨਦਾਰੀ ਦੇ ਨਾਲ।
ਪਰ ਬੈਂਸ ਸਾਹਿਬ, ਐਲੀਗੇਸ਼ਨ ਤੁਹਾਡੇ ਤੇ ਇਹ ਲੱਗਿਆ ਉਦੋਂ ਕਿ ਤੁਸੀਂ ਮਿਨਿਸਟਰ ਬਣਨਾ ਚਾਹੁੰਦੇ ਸੀ, ਤੁਹਾਨੂੰ ਮਿਨਿਸਟਰ ਨਹੀਂ ਬਣਾਇਆ, ਇਸ ਕਰਕੇ ਤੁਸੀਂ।
ਮੈਂ ਦੱਸ ਰਿਹਾ ਤੁਹਾਨੂੰ, ਦੱਸ ਰਿਹਾ, ਮੈਂ ਮਿਨਿਸਟਰ ਦੀ ਪਦਵੀ ਨੂੰ ਠੋਕਰ ਮਾਰ ਕੇ ਆਇਆ। ਐਮਪੀ ਇਲੈਕਸ਼ਨ ਵੇਲੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੈਨੂੰ ਤੇ ਬ੍ਰਦਰ ਨੂੰ ਤੇ ਮੇਰੀ ਟੀਮ ਦੇ ਇੱਕ ਮੈਂਬਰ ਨੂੰ ਵੱਡੀਆਂ ਆਫਰਾਂ ਕੀਤੀਆਂ। ਮੈਂ ਉਹਨੂੰ ਕਹਿ ਕੇ ਆਇਆ ਕਿ ਮੈਂ ਡੇਢ ਸਾਲ ਦੇ ਅਰਸੇ ਵਿੱਚ ਤੇਰੇ ਨਾਲ ਰਹਿ ਕੇ ਸਿੱਖਿਆ ਬਹੁਤ ਕੁਝ ਸਰਕਾਰ ਦੇ ਨਾਲ ਰਹਿ ਕੇ। ਜਦੋਂ ਮੈਂ ਐਮਐਲਏ ਸੀ ਤੇ ਮੈਨੂੰ ਪਤਾ ਨਹੀਂ ਸੀ ਇਹਨਾਂ ਗੱਲਾਂ ਦਾ, ਮੈਂ ਤੇਰੇ ਵਿੱਚ ਬਹਿ ਕੇ ਦੇਖ ਲਿਆ ਵੀ ਹੈ ਕੀ ਕੁਛ ਆ ਸਰਕਾਰ ਦੇ ਕੋਲੇ। ਮੈਂ ਉਹਨਾਂ ਨੂੰ ਠੋਕਰ ਮਾਰ ਕੇ ਆਇਆ। ਜੇ ਮੈਂ ਐਂਬੀਸ਼ੀਅਸ ਫਾਰ ਪੋਸਟ ਹੁੰਦਾ ਨਾ, ਮੈਂ ਸਤਾ ਸੁੱਖ ਭੋਗਣ ਦਾ ਆਦੀ ਹੁੰਦਾ, ਮੈਂ ਜੇਲ੍ਹਾਂ 'ਚ ਜਾਣ ਦਾ ਮੇਰੇ 'ਚ।
ਫਿਰ ਅੱਜ ਤੁਸੀਂ ਲੋਕਾਂ ਨੂੰ ਔਨ ਰਿਕਾਰਡ ਕਹਿਣ ਲਈ ਤਿਆਰ ਹੋ ਕਿ ਤੁਸੀਂ ਕਦੇ ਕਾਂਗਰਸ ਜਾਂ ਅਕਾਲੀ ਦਲ ਨਾਲ ਮੁੜ ਕੇ ਨਹੀਂ ਜਾਓਗੇ?
ਮੈਂ ਮੈਂ ਤੁਹਾਨੂੰ ਕਹਿ ਰਿਹਾ ਕਿ ਮੈਂ ਟ੍ਰੈਡੀਸ਼ਨਲ ਦੇ ਬਰਖਲਾਫ ਹਾਂ। ਕੋਈ ਓਨੈਸਟ ਲੋਕਾਂ ਦਾ ਕੋਈ ਗਠਬੰਧਨ ਬਣੇਗਾ ਤੇ ਮੈਂ ਰਿਸਪੈਕਟ ਕਰਾਂਗਾ ਉਹਨਾਂ ਦੀ। ਡੈਡੀਕੇਟਡ ਲੋਕਾਂ ਦਾ ਕੋਈ ਪੰਜਾਬ ਦੇ ਅੰਦਰ ਮਹਾ ਸੰਗਠਨ ਬਣੇਗਾ, ਮੈਂ ਉਹਨਾਂ ਨੂੰ ਸਲਾਮ ਤੇ ਸਲੂਟ ਕਰਾਂਗਾ।
ਮੰਨ ਲਓ ਕਾਂਗਰਸ ਦੀਆਂ ਸੀਟਾਂ ਘਟਦੀਆਂ ਹੋਣ, ਤੁਹਾਡੇ ਕੋਲ ਹੋਣ, ਕਰੋਗੇ ਸਮਰਥਨ ਕਾਂਗਰਸ ਦਾ?
ਕਦੇ ਵੀ ਨਹੀਂ ਜੀ, ਨੈਵਰ।
ਅਕਾਲੀ ਅਕਾਲੀ ਦਲ ਦੀਆਂ ਸੀਟਾਂ ਘਟਦੀਆਂ ਹੋਣ?
ਅਕਾਲੀ ਅਕਾਲੀ ਦਲ ਨੂੰ ਪਹਿਲਾਂ ਮੱਥਾ ਟੇਕ ਕੇ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗ ਕੇ ਹਟਿਆ ਤੇ ਦੁਬਾਰਾ ਫੇਰ ਮੈਂ ਕਹਾਂ ਮੈਂ ਅਕਾਲੀਆਂ ਕੋਲੇ ਜਾਣਾ।
ਨਹੀਂ, ਜੇ ਕਾਂਗਰਸ ਦੇ ਨਾਲ ਆਮ ਆਦਮੀ ਪਾਰਟੀ ਜਾ ਸਕਦੀ ਹੈ ਦਿੱਲੀ 'ਚ, ਤੁਹਾਡੇ ਤੋਂ ਜ਼ਿਆਦਾ ਉਹ ਉਹ ਤਾਂ ਇਮਾਨਦਾਰੀ ਦਾ ਸਰਟੀਫਿਕੇਟ ਵੰਡਦੇ ਨੇ ਪੂਰੀ ਦੁਨੀਆ ਨੂੰ।
ਉਹਨਾਂ ਦੀ ਸਟ੍ਰੈਟਜੀ ਹੈ ਉਹਨਾਂ ਨਹੀਂ, ਇਮਾਨਦਾਰੀ ਦਾ ਸਰਟੀਫਿਕੇਟ ਉਹ ਤਾਂ ਸਿਰਫ ਏਜੰਡੇ ਤੇ ਵੰਡਦੇ ਆ ਨਾ। ਮੇਰੇ ਕੋਲ ਤਾਂ ਸਤਾਰਾਂ ਸਾਲਾਂ ਦਾ, ਸੋਲਾਂ ਸਾਲਾਂ ਦਾ ਤਜਰਬਾ।
ਤੇ ਜੋ ਕਾਂਗਰਸ ਨਾਲ ਜਾ ਸਕਦੇ ਨੇ, ਫਿਰ ਤੁਹਾਨੂੰ ਕੀ ਸਮੱਸਿਆ ਹੈਗੀ?
ਕੋਈ ਬੰਦਾ ਨਹੀਂ, ਉਹ ਉਹਨਾਂ ਦੀ ਆਪਣੀ ਸਟ੍ਰੈਟਜੀ ਹੈ। ਆਮ ਆਦਮੀ ਪਾਰਟੀ ਦੀ ਆਪਣੀ ਸੋਚ, ਆਪਣੀ ਸਟ੍ਰੈਟਜੀ ਆ। ਉਹ ਕਾਂਗਰਸ ਨਾਲ, ਬੀਜੇਪੀ ਨਾਲ, ਅਕਾਲੀ ਦਲ ਨਾਲ ਕੀ ਕਰਦੇ, ਉਹਨਾਂ ਦੀ ਡਿਫਰੈਂਟ ਸਟ੍ਰੈਟਜੀ ਹੈ। ਬਟ ਮੈਂ ਤੁਹਾਨੂੰ ਇਹ ਗੱਲ ਇਨਸ਼ੋਰ ਕਰਦਾ, ਤੁਹਾਡੇ ਚੈਨਲ ਦੇ ਜ਼ਰੀਏ ਸਾਰੇ ਲੋਕਾਂ ਨੂੰ ਇਹ ਗੱਲ ਇਨਸ਼ੋਰ ਕਰਦਾ ਵੀ ਮੈਂ ਪੈਸ਼ਨਰੀ ਜ਼ਰੂਰ ਹਾਂ। ਪੋਲਿਟਿਕਸ ਮੇਰਾ ਬਿਜ਼ਨਸ, ਵਪਾਰ ਧੰਦਾ ਨਹੀਂ, ਪ੍ਰੋਫੈਸ਼ਨ ਨਹੀਂ। ਮੈਂ ਪੈਸ਼ਨਰੀ ਹਾਂ ਤੇ ਮੇਰਾ ਪੈਸ਼ਨ ਆ ਲੋਕਾਂ ਨੂੰ ਇਮਾਨਦਾਰੀ ਦੇ ਨਾਲ ਸਰਵ ਕਰਨਾ ਤੇ ਜਿਹੜਾ ਪੋਲਿਟਿਕਸ ਦੇ ਡਰਟੀ ਗੇਮ ਵਾਲਾ ਸੈਂਟੈਂਸ ਤੇ ਜੁਮਲਾ, ਉਹ ਡਰਟੀ ਗੰਦ ਨੂੰ ਸਾਫ਼ ਕਰਨਾ।
ਲੋਕ ਕਹਿੰਦੇ ਨੇ ਹੰਗ ਅਸੈਂਬਲੀ ਬਣ ਸਕਦੀ ਹੈ ਪੰਜਾਬ ਦੇ ਅੰਦਰ, ਮੰਨ ਲਓ ਕਾਂਗਰਸ ਦੀਆਂ ਸੀਟਾਂ ਜ਼ਿਆਦਾ ਆ ਜਾਂਦੀਆਂ ਨੇ ਜਾਂ ਆਮ ਆਦਮੀ ਦੀਆਂ ਆ ਜਾਂਦੀਆਂ ਨੇ, ਹੋ ਸਕਦਾ ਕਾਂਗਰਸ ਤੇ ਅਕਾਲੀ ਦਲ, ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੇ ਹੋ ਜਾਓ, ਕੁਝ ਸੀਟਾਂ ਘਟਦੀਆਂ ਹੋਣਗੀਆਂ, ਅਗਰ ਆਮ ਆਦਮੀ ਕਾਂਗਰਸ ਨਾਲ ਜਾਂਦੀ ਹੋਈ ਤਾਂ ਵੀ ਨਹੀਂ ਜਾਓਗੇ?
ਆਮ ਆਦਮੀ ਕਾਂਗਰਸ ਨਾਲ ਜਾਂਦੀ ਹੋਈ ਫਿਰ ਤਾਂ ਜਿਹੜਾ ਕੋਈ ਮੇਰਾ ਖਿਆਲ ਦੋ ਰਾਵਾਂ ਨਹੀਂ ਰਹਿੰਦੀਆਂ, ਫਿਰ ਤਾਂ ਉਹਨਾਂ ਦੀ ਕਿਸੇ ਚੀਜ਼ ਦੀ ਉਹਨਾਂ ਨੂੰ ਲੋੜ ਹੀ ਨਹੀਂ ਰਹਿਣੀ। ਨਾਲੇ ਪਿਛਲਾ ਤਜਰਬਾ ਵੀ ਇਹੀ ਗੱਲ ਕਹਿੰਦਾ ਵੀ ਚਲੋ ਉੱਥੇ ਰਲ ਮਿਲ ਕੇ ਸਟੇਟ ਚਲਾ ਲਈ ਸੀ ਇਹਨਾਂ ਨੇ, ਦਿੱਲੀ ਸਟੇਟ 'ਚ। ਅੱਜ ਉਹ ਕਾਂਗਰਸ ਜਾਂ ਅਕਾਲੀ ਦਲ ਨਾਲ ਬ੍ਰਦਰ ਕੋਈ ਵੀ ਵਾਹ ਵਾਸਤਾ ਨਹੀਂ ਕਿ ਮੈਂ ਆਪਣੀ ਸਪੋਰਟ ਦੇ ਕੇ ਕਿਸੇ ਦੀ ਗਵਰਨਮੈਂਟ ਟ੍ਰੈਡੀਸ਼ਨਲ ਦੀ ਬਣਾ ਲਾਂ, ਜਿਨ੍ਹਾਂ ਨੇ ਰਲ ਕੇ ਪੰਜਾਬ ਨੂੰ ਲੁੱਟਿਆ ਹੋਵੇ, ਜਿਨ੍ਹਾਂ ਨੇ ਰਲ ਕੇ ਪੰਜਾਬ ਦਾ ਬੇੜਾ ਗਰਕ ਕੀਤਾ ਹੋਵੇ ਦਸਾਂ ਸਾਲਾਂ ਦੇ ਅਰਸੇ ਵਿੱਚ।
ਦੇਖ ਲਓ, ਅਸੀਂ ਉਦੋਂ ਦਿਖਾਵਾਂਗੇ ਜਦੋਂ ਤੁਸੀਂ ਸ਼ਾਮਲ ਹੋਵੋਗੇ।
ਆਹ ਦਿਖਾ ਦਿਓ। ਮੈਂ ਤਾਂ ਹੀ ਕਹਿ ਰਿਹਾ ਕਿ ਮੈਂ ਤਾਂ ਤੁਹਾਡੇ ਚੈਨਲ ਦੇ ਜ਼ਰੀਏ ਲੋਕਾਂ ਨੂੰ ਇੰਸ਼ੋਰ ਕਰ ਰਿਹਾ ਕਿ ਲੋਕ ਜਿੰਨੇ ਦੇਖਣ ਵਾਲੇ ਸਤਿਕਾਰਯੋਗ ਲੋਕ ਨੇ, ਮੈਂ ਉਹਨਾਂ ਨੂੰ ਇੰਸ਼ੋਰ ਕਰ ਰਿਹਾ। ਮੈਂ ਤਾਂ ਇਹ ਗੱਲ ਔਨ ਰਿਕਾਰਡ ਤੁਹਾਡੇ ਇਸ ਚੈਨਲ ਦੇ ਜ਼ਰੀਏ ਲੋਕਾਂ ਨੂੰ ਵਿਸ਼ਵਾਸ ਦਵਾ ਰਿਹਾ ਵੀ ਇੱਕ ਬਲੰਡਰ ਮਿਸਟੇਕ ਜ਼ਿੰਦਗੀ ਦੇ ਵਿੱਚ ਕੀਤੀ ਹੈ ਤੇ ਮੈਂ ਉਹਦੀ ਮਾਫੀ ਮੰਗ ਕੇ ਅਹੁਦਿਆਂ ਨੂੰ ਠੋਕਰਾਂ ਮਾਰ ਕੇ।
ਲਾਸਟ ਸਵਾਲ ਇਹ ਹੈਗਾ ਕਿ ਤੁਸੀਂ ਪੋਜ਼ਿਟਿਵ ਹੋ, ਗੱਲ ਸਿਰੇ ਚੜੂਗੀ ਆਮ ਆਦਮੀ ਪਾਰਟੀ ਨਾਲ ਜਾਂ ਨਹੀਂ ਚੜੂਗੀ, ਤੁਹਾਨੂੰ ਲੱਗਦਾ ਕੀ ਹੈ?
ਸਰ, ਮੈਂ ਫੇਰ ਇਹ ਗੱਲ ਕਹਿਣਾ ਕਿ ਗੱਲਬਾਤ ਦਾ ਵਿਸ਼ਾ, ਗੱਲਬਾਤ ਦੀ ਦਿਸ਼ਾ ਜਿਹੜੀ ਉਹ ਪੋਜ਼ਿਟਿਵ ਆ, ਮੇਰੇ ਵੱਲੋਂ ਵੀ ਤੇ ਉਹਨਾਂ ਵੱਲੋਂ ਵੀ, to stop the like minded voter the division ਹੋਣ ਤੋਂ ਰੋਕਣ ਵਾਸਤੇ, ਕਾਮਨ ਥਾਟ ਦਾ ਡਿਵੀਜ਼ਨ ਹੋਣ ਤੋਂ ਰੋਕਣ ਵਾਸਤੇ ਵੀ ਬੋਥ are positive.
ਸੋ ਇਹ ਸਨ Simarjeet Bains, ਟੀਮ ਇਨਸਾਫ ਦੇ ਮੁਖੀ, ਜਿਨ੍ਹਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਨਾਲ ਗੱਲਬਾਤ ਪੋਜ਼ਿਟਿਵ ਆ, ਹਾਲਾਂਕਿ ਜੇ ਇਹ ਰਿਸਪੈਕਟਡ ਸਮਝੌਤਾ ਨਹੀਂ ਹੋਊਗਾ ਤਾਂ ਉਹ ਇਸ ਸਮਝੌਤੇ 'ਚ ਨਹੀਂ ਜਾਣਗੇ। ਜਿਹੜੀ ਉਹਨਾਂ ਦੀ ਇਸ ਕਨਸਟੀਟਿਊਂਸੀ ਲੁਧਿਆਣਾ ਦੇ ਅੰਦਰ, ਲੋਕ ਸਭਾ ਦੇ ਅੰਦਰ ਔਰ ਪੈਰਾਫਰੀ 'ਚ ਸੀਟਾਂ ਨੇ, ਜਿੰਨੇ ਉਹਨਾਂ ਦੇ ਵਰਕਰ ਨੇ ਕੰਮ ਕਰ ਰਹੇ ਨੇ ਲੰਬੇ ਸਮੇਂ ਤੋਂ, ਜਿਨ੍ਹਾਂ ਕੋਲੇ ਉਹ ਕਹਿੰਦੇ ਨੇ ਇਮਾਨਦਾਰੀ ਦਾ ਤਜਰਬਾ ਹੈਗਾ, ਇਮਾਨਦਾਰੀ ਦੇ ਨਾਲ ਕੰਮ ਕੀਤਾ ਜਿਨ੍ਹਾਂ ਨੇ, ਅਗਰ ਉਹਨਾਂ ਦੇ ਨਾਲ ਸਾਰਾ ਰਿਸਪੈਕਟਡ ਸਮਝੌਤਾ ਹੋਏਗਾ ਤਾਂ ਹੀ ਆਮ ਆਦਮੀ ਪਾਰਟੀ ਨਾਲ ਜਾਇਆ ਜਾਏਗਾ, ਪਰ ਉਹ ਜ਼ਿੰਦਗੀ 'ਚ ਕਦੇ ਵੀ ਅਕਾਲੀ ਦਲ ਜਾਂ ਕਾਂਗਰਸ ਨਾਲ ਨਹੀਂ ਜਾਣਗੇ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, A B P news, Ludhiana.